ਹਾਲ ਫੜੀ
ਜਗਤਾਰ, ਕਿੰਨਾ ਕੁ ਟਾਈਮ ਲੱਗਣਾ ਆਪਾਂ ਨੂੰ ਟੋਟਲ?
ਸ਼ੁਰੂ ਹੋ ਗਿਆ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ Heaven India Tv ਵੇਖ ਰਹੇ ਹੋ। ਇਸ ਟਾਈਮ ਦੀ ਇੱਕ ਵੱਡੀ ਬਹਿਸ ਲੈ ਕੇ ਅਸੀਂ ਹਾਜ਼ਰ ਹਾਂ। ਹਲਕਾ ਬਾਘਾ ਪੁਰਾਣਾ ਦੇ ਨਾਲ ਜੁੜੀ ਹੋਈ ਬਹਿਸ ਆ, ਜਿਹਦੇ ਵਿੱਚ ਆਪਾਂ ਜੇ ਗੱਲਬਾਤ ਕਰਾਂਗੇ ਇੱਕ ਹਲਕਾ ਬਾਘਾ ਪੁਰਾਣਾ ਦੇ ਨਾਲ ਜਿਹੜਾ ਕੱਲ ਮੁੱਦਾ ਚੱਲ ਰਿਹਾ ਸੀਗਾ, ਜਿਹੜਾ ਹਾਈ ਲੈਵਲ ਦਾ ਮੁੱਦਾ, ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਫੋੜਾ ਫਰਾਲੀ ਕੀਤੀ ਜਾ ਰਹੀ ਹੈ। ਲਗਾਤਾਰ ਯੁੱਧ ਨਸ਼ੇ ਵਿਰੁੱਧ ਸਲੋਗਨ ਦੇ ਤਹਿਤ ਇੱਕ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਆਪਾਂ ਜੇ ਗੱਲ ਕਰੀਏ ਤਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਵੀ ਕਾਰਵਾਈ ਹੋਈ ਆ। ਤਾਂ ਉਸ ਤੋਂ ਬਾਅਦ ਇੱਕ ਸੁਖਾਨੰਦ ਦੇ ਇੱਕ ਵਿਅਕਤੀ ਦੇ ਕੋਲੋਂ ਅੱਧਾ ਕਿਲੋ ਚਿੱਟਾ ਫੜਿਆ ਗਿਆ। ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਨਾਲ ਅਸੀਂ ਤਸਵੀਰਾਂ ਦਿਖਾਵਾਂਗੇ। ਪਹਿਲਾਂ ਮੈਂ ਦੱਸਦਾ ਉਹ ਤਸਵੀਰਾਂ ਦੇ ਵਿੱਚ ਵੱਖ-ਵੱਖ ਲੀਡਰਾਂ ਦੇ ਨਾਲ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ। ਸੁਖਜੀਤ ਸਿੰਘ ਮਾਹਲਾ ਦੇ ਨਾਲ ਤਸਵੀਰ ਵਾਇਰਲ ਹੋ ਰਹੀ ਉਹ ਸ਼ਖਸ ਦੇ ਉੱਤੇ ਆਮ ਆਦਮੀ ਪਾਰਟੀ ਇਲਜ਼ਾਮ ਲਾ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਆ। ਪਰ ਦੂਸਰੇ ਪਾਸੇ ਇੱਕ ਹੋਰ ਤਸਵੀਰ ਦੇਰ ਸ਼ਾਮ ਵਾਇਰਲ ਹੋਈ, ਜਿਹਦੇ ਵਿੱਚ ਉਹ ਤਸਵੀਰ ਦੇ ਵਿੱਚ ਸ਼ਖਸ ਦਰਸ਼ਨ ਸਿੰਘ ਬਰਾੜ ਦੇ ਨਾਲ ਤੇ ਵਿਧਾਇਕ ਦਰਸ਼ਨ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਭਰਾ ਬਿਕਰਮਜੀਤ ਸਿੰਘ ਵਿੱਕੀ ਨਾਲ ਖੜਾ ਨਜ਼ਰ ਆ ਰਿਹਾ। ਸਭ ਕੁਝ ਤੁਹਾਨੂੰ ਦਿਖਾਵਾਂਗੇ। ਪਹਿਲਾਂ ਮੈਂ ਜਾਣੂ ਕਰਵਾਦਾ, ਮੇਰੇ ਨਾਲ ਆ ਗੁਰਪ੍ਰੀਤ ਗੰਧਾਰਾ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ। ਗੰਧਾਰਾ ਸਾਹਿਬ, ਸਵਾਗਤ ਹੈ ਤੁਹਾਡਾ
ਧੰਨਵਾਦ ਜੀ, ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ। ਸੁਖਜੀਤ ਸਿੰਘ ਮਾਹਲਾ ਸਾਡੇ ਨਾਲ ਹੋਣਗੇ, ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਨੇ। ਮਾਹਲਾ ਸਾਹਿਬ, ਸਵਾਗਤ ਹੈ ਤੁਹਾਡਾ
ਮਿਹਰਬਾਨੀ ਜਗਤਾਰ ਜੀ, ਤੁਹਾਡਾ ਤੇ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਨੂੰ ਫਤਿਹ ਅਰਜ਼ ਕਰਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪਹਿਲਾਂ ਮੈਂ ਉਹ ਤਸਵੀਰ ਤਸਵੀਰ ਸਕਰੀਨ ਦੇ ਉੱਤੇ ਤੁਸੀਂ ਵੇਖੋ, ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰਦੇ ਹਾਂ। ਜਿਹੜੀ ਪਹਿਲੀ ਤਸਵੀਰ ਆ, ਜਿਹੜੀ ਕਿ ਕੱਲ ਸਾਨੂੰ ਟੈਗ ਕੇ ਕੀਤੀ ਗਈ ਗੁਰਪ੍ਰੀਤ ਗੰਧਾਰਾ ਦੇ ਵੱਲੋਂ, ਕਿਉਂਕਿ ਹੈਵਨ ਇੰਡੀਆ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਸ ਮਾਮਲੇ ਨੂੰ ਉਜਾਗਰ ਕੀਤਾ ਜਾਵੇ, ਇਸ ਮਾਮਲੇ ਦੀ ਗਰਾਊਂਡ ਲੈਵਲ ਤੱਕ ਪਹੁੰਚਿਆ ਜਾਵੇ ਕਿ ਕੌਣ ਆ ਉਹ ਸ਼ਖਸ ਜਿਹੜਾ ਅੱਧਾ ਕਿਲੋ ਚਿੱਟਾ ਲੈ ਕੇ ਪੰਜਾਬ 'ਚ ਤੁਰਿਆ ਫਿਰਦਾ, ਜਦੋਂ ਕਿ ਯੁੱਧ ਨਸ਼ੇ ਤੋਂ ਚੱਲ ਰਿਹਾ। ਉਹ ਸਕਰੀਨ ਤੇ ਤੁਸੀਂ ਤਸਵੀਰ ਵੇਖੋਗੇ। ਹੁਣ ਮੈਂ ਉਹ ਤਸਵੀਰ ਦਿਖਾਉਣਾ, ਰਿਐਕਸ਼ਨ ਲਵਾਂਗਾ ਗੰਧਾਰੇ ਤੋਂ, ਤਸਵੀਰ ਸੁਖਜੀਤ ਸਿੰਘ ਮਾਹਲਾ ਦੇ ਨਾਲ, ਸੁਖਜੀਤ ਸਿੰਘ ਮਾਹਲਾ ਦੇ ਨਾਲ ਉਸ ਸ਼ਖਸ ਦੀ ਤਸਵੀਰ ਆ, ਜਿਹੜੇ ਕਿ ਰੈੱਡ ਦਸਤਾਰ ਦੇ ਵਿੱਚ, ਲਾਲ ਦਸਤਾਰ ਦੇ ਵਿੱਚ ਉਹ ਸ਼ਖਸ ਆ ਜਿਨ੍ਹਾਂ ਤੋਂ ਚਿੱਟਾ ਫੜਿਆ ਗਿਆ। ਉਹਨਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਇੱਕ ਸਾਥੀ ਸੀ, ਵਿੱਚੇ ਪ੍ਰੇਮਿਕਾ ਕਹਿ ਰਹੇ ਆ, ਨਾਲ ਉਹਨਾਂ ਦੇ ਸਾਥੀ ਦਾ ਇੱਕ ਲੜਕੀ ਨੂੰ ਵੀ ਗ੍ਰਿਫਤਾਰ ਕਰ ਕੀਤਾ, ਜੀਰਾ ਪੁਲਿਸ ਨੇ ਕਾਬੂ ਕੀਤਾ, ਭੁਚਾਲ ਬਾਘਾ ਪੁਰਾਣਾ ਹਲਕੇ ਦੇ ਵਿੱਚ ਆ। ਗੰਧਾਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਤੈਨੂੰ ਕਹੇ ਉਹਦੇ ਨਾਲ ਗੱਲ ਕਰ ਲਾ, ਤੈਨੂੰ ਫੋਨ ਕਰੂ ਬੰਦਾ ਨੂੰ ਕਹਿ। ਹਾਂਜੀ ਸਰਾਂ ਸਾਹਿਬ, ਸੌਰੀ, ਉੱਧਰੋਂ ਕਾਲ ਆ ਗਈ ਸੀ ਦੂਜੇ ਫੋਨ ਤੇ।
ਗੰਦਾ ਜੀ ਜੀ
ਦੇਖੋ ਜੀ, ਇਹਦੇ ਚ ਬੇਸਿਕਲੀ ਜਿਹੜਾ ਮੇਰਾ ਇਹ ਪਿਕਚਰ ਜਿਹੜੀ ਤੁਹਾਨੂੰ ਟੈਗ ਕਰਨ ਦਾ ਮਕਸਦ ਇਹ ਸੀਗਾ, ਕਿਉਂਕਿ ਬਹੁਤ ਇੰਸਟੈਂਸ ਹੋਏ ਨੇ ਕਿ ਜਿੱਥੇ ਖਬਰ ਜਦੋਂ ਤਾਂ ਰੂਲਿੰਗ ਪਾਰਟੀ ਦੇ ਉਲਟ ਹੁੰਦੀ ਸੀ ਉਦੋਂ ਤਾਂ ਮਿੰਟ 'ਚ ਜਾ ਪਹੁੰਚਦੇ ਸੀ ਆਪਾਂ, ਤੇ ਜਦੋਂ ਹੁਣ ਮਤਲਬ ਇਹ ਰੂਲਿੰਗ ਪਾਰਟੀ ਦੇ ਮਤਲਬ ਬੰਦਾ ਰੂਲਿੰਗ ਪਾਰਟੀ ਦਾ ਨਹੀਂ ਸੀਗਾ ਇਹ ਇਨਵੋਲਵ ਹੋਇਆ ਵਾ, ਤਾਂ ਮੈਂ ਚਾਹੁੰਦਾ ਸੀ ਵੀ ਉਹਦੇ ਤੇ ਵੀ ਉਵੇਂ ਹੀ ਖਬਰਾਂ ਬਣਨ ਜਿਵੇਂ ਰੂਲਿੰਗ ਪਾਰਟੀ ਦੇ ਬੰਦੇ ਤੇ ਖਬਰਾਂ ਬਣਦੀਆਂ।
ਜੀ ਜੀ। ਤੁਹਾਡੇ ਵੱਲੋਂ ਦੋ ਦਿਨ ਪਹਿਲਾਂ ਪੋਸਟ ਸ਼ੇਅਰ ਕੀਤੀ ਗਈ ਸੀ ਸਾਡੀ, ਜਿਹੜੀ ਕਿ ਅਸੀਂ ਸੜਕ ਦਾ ਉਦਘਾਟਨ ਨੀਂਹ ਪੱਥਰ ਰੱਖਿਆ ਸੀ, ਉਹ ਵੀ ਚਲਾਈਆਂ। ਜੇ ਅੰਮ੍ਰਿਤਪਾਲ ਸਿੰਘ ਸੁਖਾਨੰਦ ਚੰਗੇ ਕੰਮ ਕਰਦੇ ਸੀ, ਚੰਗੇ ਵੀ ਚਲਾਵਾਂਗੇ, ਜੇ ਮਾੜੇ ਕਰਦੇ ਮਾੜੇ ਵੀ ਕਰਾਂਗੇ।
ਨਹੀਂ ਬਿਲਕੁਲ, ਮੈਂ ਕਦੋਂ ਕਹਿੰਦਾ ਨਹੀਂ, ਬਿਲਕੁਲ ਚੱਲੀਆਂ ਨੇ।
ਜੀ।
ਨਹੀਂ ਨਹੀਂ ਬਿਲਕੁਲ ਕਰਾਂਗੇ ਜਗਤਾਰ ਸਿੰਘ, ਕਰਨਾ ਚਾਹੀਦਾ, ਹੱਕ ਬਣਦਾ ਉਹਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਹੱਕ ਬਣਦਾ, ਪਰ ਮੈਂ ਇਹ ਚਾਹੁੰਦਾ ਹੁੰਦਾ ਵੀ ਕਿਤੇ ਜੇ ਆਪਾਂ ਰੇਸ਼ੋ ਕੱਢੀਏ ਤਾਂ ਉਹ ਰੇਸ਼ੋ ਦਾ ਬੜਾ ਫਰਕ ਹੈ।
ਜੀ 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 ਜੀ। ਹੁਣ ਆਪਾਂ ਇਹ ਗੱਲ ਤੇ ਆ ਜਾਈਏ, ਸੁਖਜੀਤ ਸਿੰਘ ਮਾਹਲਾ ਨਾਲ ਇੱਕ ਫੋਟੋ ਵਾਇਰਲ ਹੋ ਰਹੀ ਆ, ਤੁਹਾਡੇ ਵੱਲੋਂ ਪੋਸਟ ਪਾਈ ਗਈ ਆ, ਜ਼ਿਕਰ ਕੀਤਾ ਗਿਆ, ਕੀ ਮਾਇਨਾ ਉਹ?
ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਨਾ ਗਰੁੱਪ ਦੇ ਵਿੱਚ ਗੱਲ ਚੱਲੀ ਸੀਗੀ ਕਿ ਇਸ ਗਰੁੱਪ ਦੇ ਵਿੱਚ ਗੱਲ ਇਹ ਚੱਲ ਰਹੀ ਸੀਗੀ ਕਿ ਕੌਣ ਬੰਦਾ ਕਿਵੇਂ ਹੈ, ਠੀਕ ਹੈ।
ਜੀ ਜੀ
ਉਹਦੇ ਵਿੱਚ ਇਹ ਫੋਟੋ ਜਿਹੜੀਆਂ ਉੱਥੇ ਆਈਆਂ ਨੇ, ਉੱਥੇ ਫੈਲੀਆਂ ਨੇ। ਸੋ ਸਾਡਾ ਮੇਰਾ ਮਕਸਦ ਇਹਦੇ ਵਿੱਚ ਪੋਸਟ ਪਾਉਣ ਦਾ ਇਹ ਸੀ ਕਿ ਮੈਂ ਦੇਖਦੇ ਹਾਂ ਵੀ ਮਤਲਬ ਇਹ ਖਬਰ ਨੂੰ ਕਵਰ ਕਰਕੇ ਜਿੰਨੀ ਜਲਦੀ ਆਪਾਂ ਦੂਜੀਆਂ ਖਬਰਾਂ ਕਵਰ ਕਰਦੇ ਹਾਂ, ਕਿ ਇਸ ਖਬਰ ਨੂੰ ਉਨੀ ਛੇਤੀ ਕਵਰ ਕਰਕੇ ਇਹਦਾ ਰਿਜ਼ਲਟ ਕੱਢਿਆ ਜਾਊਗਾ, ਕਿਉਂਕਿ ਉੱਥੇ ਮਾਹਲਾ ਸਾਹਿਬ ਨੇ ਗਰੁੱਪ 'ਚ ਇਹ ਕਿਹਾ ਸੀਗਾ ਕਿ ਮੈਂ ਪਿੰਡ ਵਾਲੀ ਟੀਮ ਤੋਂ ਪਤਾ ਕੀਤਾ ਇਹ ਬੰਦਾ ਸਾਡਾ ਵਰਕਰ ਨਹੀਂ ਹੈ, ਪਰ ਜਿਹੜੀ ਗਰਾਊਂਡ ਰਿਐਲਿਟੀ ਆ ਉਹ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ ਉਹ ਅਕਾਲੀ ਦਲ ਦਾ ਵਰਕਰ ਹੈ, ਡੋਰ ਟੂ ਡੋਰ ਪ੍ਰਚਾਰ ਵੀ ਨਾਲ ਕਰਦਾ ਸੀਗਾ ਤੇ ਮਾਈਕ ਬੰਨ੍ਹ ਕੇ ਤੇ ਉਹਦਾ ਪ੍ਰਚਾਰ ਵੀ ਇਹ ਅਕਾਲੀ ਦਲ ਦਾ ਕਰਦਾ ਰਿਹਾ।
ਜੀ ਜੀ ਜੀ
ਸੋ ਮੇਰਾ ਇਹਦੇ 'ਚ ਇਹ ਮਕਸਦ ਸੀ ਵੀ ਇਹ ਗੱਲ ਕਲੀਅਰ ਹੋ ਜਾਏ ਕਿ ਵਾਕਈ ਉਹਦਾ ਅਕਾਲੀ ਦਲ ਨਾਲ ਕੋਈ ਸਰੋਕਾਰ ਹੈ ਜਾਂ ਨਹੀਂ।
ਜੀ। ਮਾਹਲਾ ਸਾਹਿਬ, ਤੁਹਾਡੇ ਤੇ ਇਲਜ਼ਾਮ ਲੱਗਿਆ ਵੀ ਤੁਹਾਡਾ ਬੰਦਾ ਅੱਧਾ ਕਿਲੋ ਚਿੱਟਾ ਲੈ ਕੇ ਜੀਰੇ ਫਿਰਦਾ ਸੀ।
ਅਹ ਚਲੋ ਇਲਜ਼ਾਮ ਤਾਂ ਲੱਗਦੇ ਰਹਿੰਦੇ ਨੇ, ਉਹਨਾਂ ਨੂੰ ਸਾਬਤ ਕਰਨਾ ਬੜਾ ਔਖਾ ਹੁੰਦਾ ਜਗਤਾਰ ਜੀ।
ਜੀ
ਜਿਵੇਂ ਗਦਾਰਾ ਸਾਹਿਬ ਨੇ ਗੱਲਬਾਤ ਕੀਤੀ ਹੈ ਕਿ ਫੋਟੋ ਦੇ ਆਧਾਰ ਦੇ ਉੱਪਰ ਉਹਨੂੰ ਸਾਡਾ ਕੋਈ ਅਹੁਦੇਦਾਰ ਜਾਂ ਸਾਡਾ ਪਾਰਟੀ ਦਾ ਕੋਈ ਨੁਮਾਇੰਦਾ ਦੱਸਿਆ ਜਾ ਰਿਹਾ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਬਿਲਕੁਲ ਵੀ, ਕਿਉਂਕਿ ਨਾ ਤਾਂ ਕਦੇ ਸਾਡੀ ਪਾਰਟੀ ਦਾ ਅਹੁਦੇਦਾਰ ਰਿਹਾ।
ਜੀ ਜੀ
ਜਦੋਂ ਕੱਲ ਗਦਾਰਾ ਸਾਹਿਬ ਨੇ ਫੋਟੋ ਕਿਸੇ ਗਰੁੱਪ 'ਚ ਪਾਈ ਸੀ ਤਾਂ ਮੈਂ ਤਾਂ ਉਹਨੂੰ, ਤੁਸੀਂ ਯਕੀਨ ਮੰਨਿਓ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਮੈਂ ਫੋਟੋ ਹੀ ਪਹਿਲੀ ਵਾਰ ਬੰਦਾ ਦੇਖਿਆ, ਕਿਉਂਕਿ ਜਦੋਂ ਇਹ ਇਲੈਕਸ਼ਨ ਸਮੇਂ ਦੀਆਂ ਤਸਵੀਰਾਂ ਨੇ, ਇੱਕ ਤਸਵੀਰ ਜਸਪ੍ਰੀਤ ਸਿੰਘ ਦੇ ਨਾਲ ਡੋਰ ਟੂ ਡੋਰ ਕਰਦੇ ਸਮੇਂ ਦੀ, ਇੱਕ ਤਸਵੀਰ ਮੇਰੇ ਨਾਲ ਹੈ।
ਜੀ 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 ਜੀ
ਉਹ ਤਸਵੀਰ ਦੇ ਵਿੱਚ ਤੁਸੀਂ ਵੇਖੋਗੇ ਵੀ ਮੇਰਾ ਤਾਂ ਧਿਆਨ ਵੀ ਨਹੀਂ ਉੱਧਰ ਜਦੋਂ ਤਸਵੀਰ ਖਿੱਚੀ ਗਈ ਹੈ।
ਜੀ
ਤੁਸੀਂ ਧਿਆਨ ਨਾਲ ਉਸ ਤਸਵੀਰ ਨੂੰ ਚਲਾਇਓ ਵੀ, ਦਰਸ਼ਕ ਵੀ ਦੇਖਣਗੇ, ਦਰਸ਼ਕ ਵੀਰ ਵੀ, ਮੇਰਾ ਤਾਂ ਉਹ ਤਸਵੀਰ ਖਿਚਾਉਣ ਵੱਲ ਵੀ ਧਿਆਨ ਨਹੀਂ, ਕਿਉਂਕਿ ਜੋ ਇਹੋ ਜਿਹੇ ਲੋਕ ਹੁੰਦੇ ਨਾ, ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਫੋਟੋ ਹਰ ਇੱਕ ਜਾਣੀ ਕਿ ਜੋ ਤੁਹਾਡਾ ਪੋਲੀਟੀਸ਼ੀਅਨ ਹੁੰਦਾ, ਲੀਡਰ ਹੁੰਦਾ, ਉਹਦੇ ਨਾਲ ਫੋਟੋਆਂ ਖਿਚਵਾ ਖਿਚਵਾ ਕੇ ਰੱਖਣੀਆਂ ਹੁੰਦੀਆਂ, ਕਿਉਂਕਿ ਜੋ ਇਹੋ ਜਿਹੇ ਲੋਕਾਂ ਦਾ ਕੰਮ ਹੀ ਇਹ ਹੁੰਦਾ।
ਜੀ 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 ਜੀ। ਤਸਵੀਰ ਸਕਰੀਨ ਤੇ ਹੈ। ਜੀ
ਉਸ ਤੋਂ ਬਾਅਦ ਫਿਰ ਅਖੀਰੀ ਸਾਨੂੰ ਜਦੋਂ ਮੈਂ ਆਪਦੇ ਜੋ ਜਥੇਬੰਦੀ ਸਾਡੀ ਸੁਖਾਨੰਦ ਤੋਂ, ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਇਸ ਤਰ੍ਹਾਂ ਕਰਕੇ ਇੱਕ ਬੰਦੇ ਦਾ ਨਾਮ ਆ ਰਿਹਾ ਤੇ ਆਪਣੀ ਪਾਰਟੀ ਦੇ ਨਾਲ ਜੁੜਿਆ ਜਾ ਰਿਹਾ ਉਸ ਬੰਦੇ ਨੂੰ, ਤਾਂ ਉਹ ਕੌਣ ਬੰਦਾ ਦਾ?
ਜੀ ਜੀ
ਉਹਨਾਂ ਨੇ ਮੈਨੂੰ ਬੜੇ ਵਿਸਤਾਰ ਸਹਿਤ ਦੱਸਿਆ ਕਿ ਉਹ ਕਿਸੇ ਪਾਰਟੀ ਦਾ ਬੰਦਾ ਨਹੀਂ, ਉਹ ਜਿਹੜੀ ਜਿਹਦੀ ਪਾਰਟੀ ਦੀ ਸਰਕਾਰ ਹੁੰਦੀ ਆ ਜਾਂ ਹਰ ਇੱਕ ਪਾਰਟੀ ਨੂੰ ਆਪਾਂ ਕਹਿ ਲਈਏ, ਜਿੰਨੀਆਂ ਪੰਜਾਬ ਦੇ ਵਿੱਚ ਪਾਰਟੀਆਂ ਨੇ, ਹਰ ਇੱਕ ਨਾਲ ਸੰਬੰਧ ਨੇ, ਹਰ ਇੱਕ ਨਾਲ ਉਹਦੀਆਂ ਫੋਟੋਆਂ ਨੇ।
ਜੀ ਜੀ
ਵੀਹ ਸੌ ਸਤਾਰਾਂ ਦੇ ਵਿੱਚ ਉਹ ਅਕਾਲੀ ਦਲ ਨਾਲ ਸੀ, ਉਸ ਤੋਂ ਬਾਅਦ ਉਹ ਕਾਂਗਰਸ ਦੇ ਵਿੱਚ ਗਿਆ, ਜੋ ਤਸਵੀਰ ਬਾਅਦ ਚ ਇੱਕ ਵਾਇਰਲ ਹੋਈ ਆ ਦਰਸ਼ਨ ਸਿੰਘ ਬਰਾੜ ਦੇ ਨਾਲ, ਤਾਂ ਉਹਦੇ ਵਿੱਚ ਪਿੱਛੇ ਐਮਐਲਏ ਸਾਹਿਬ ਦੇ ਬ੍ਰਦਰ ਵੀ ਖੜੇ ਨੇ ਤੇ ਐਮਐਲਏ ਸਾਹਿਬ ਦੇ ਘਰਾਂ ਚੋਂ, ਮੈਂ ਨਾਮ ਉਹਨਾਂ ਦਾ ਮੇਰੇ ਮਾਈਂਡ ਚੋਂ ਸਕਿਪ ਹੋ ਗਿਆ, ਜੋ ਵਿੱਕੀ ਦੇ ਨਾਲ ਖੜੇ ਨੇ, ਤਾਂ ਉਹ ਐਮਐਲਏ ਸਾਹਿਬ ਦੇ ਘਰਾਂ ਚੋਂ ਨੇ, ਚਾਚੇ ਤਾਏ ਲੱਗਦੇ ਨੇ ਉਹਨਾਂ ਦੇ।
ਜੀ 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 ਜੀ
ਸੋ ਇਸ ਕਰਕੇ ਤਸਵੀਰਾਂ ਦਾ ਕੀ ਆ, ਤਸਵੀਰਾਂ ਦੇ ਆਧਾਰ ਤੇ ਜੇ ਆਪਾਂ ਕਿਸੇ ਪਾਰਟੀ ਨਾਲ ਸੰਬੰਧਿਤ ਬਣਾਉਣ ਲੱਗ ਜਾਂਗੇ ਤਾਂ ਇਹ ਕੋਈ ਬਾਹਲੀ ਵਧੀਆ ਰਾਜਨੀਤੀ ਨਹੀਂ, ਕਿਉਂਕਿ ਮੈਂ ਪਹਿਲਾਂ ਵੀ ਵਾਰ-ਵਾਰ ਬੇਨਤੀਆਂ ਕਰ ਚੁੱਕਿਆ ਕਿ ਫੋਟੋ ਦੇ ਆਧਾਰ ਤੇ ਆਪਾਂ ਰਾਜਨੀਤੀ ਨਾ ਕਰਿਆ ਕਰੀਏ।
ਜੀ ਜੀ ਜੀ
ਹਾਂ, ਜੇ ਕਿਸੇ ਪਾਰਟੀ ਦਾ ਕੋਈ ਅਹੁਦੇਦਾਰ ਆ, ਕੋਈ ਐਕਟਿਵ ਵਰਕਰ ਆ, ਫਿਰ ਜ਼ਰੂਰ ਤੁਸੀਂ ਭੰਡੋ, ਰੱਜ ਰੱਜ ਕੇ ਭੰਡੋ, ਫਿਰ ਕੋਈ ਉਹਦੇ 'ਚ ਮੈਂ ਵੀ ਨਹੀਂ ਇਸ ਗੱਲ ਦਾ ਕਹਿੰਦਾ ਕਿ ਕਿਉਂ ਭੰਡਿਆ ਜਾ ਰਿਹਾ।
ਜੀ ਜੀ
ਜੇ ਕਿਸੇ ਪਾਰਟੀ ਦਾ ਵਰਕਰ ਆ, ਜ਼ਰੂਰ ਭੰਡੋ ਉਸ ਨੂੰ। ਸੋ ਇੰਨੀ ਕੁ ਸੱਚਾਈ ਇਹਦੇ 'ਚ, ਕੋਈ ਬਹੁਤੀ ਸੱਚਾਈ ਤਾਂ ਹੈ ਨਹੀਂ ਗੀ, ਕਿਉਂਕਿ ਉਸ ਤੋਂ ਬਾਅਦ ਜਦੋਂ ਵੀਹ ਸੌ ਬਾਈ ਦੇ ਵਿੱਚ ਚੋਣਾਂ ਆਈਆਂ, ਚਾਹੇ ਉਹ ਡੋਰ ਟੂ ਡੋਰ ਸਾਡੇ ਨਾਲ ਕਰ ਰਿਹਾ ਸੀ, ਪਰ ਵੋਟਾਂ ਉਹਨੇ ਆਮ ਆਦਮੀ ਪਾਰਟੀ ਨੂੰ ਪਾਈਆਂ ਨੇ।
ਜੀ
ਉਹਦੇ ਮੇਰੇ ਕੋਲ ਬਕਾਇਦਾ ਸਬੂਤ ਨੇ। ਜੇ ਮੈਂ ਤੁਹਾਨੂੰ ਉਹ
ਮਾਲਾ ਸਾਹਿਬ ਦੋ ਮਿੰਟ ਰੁਕਿਓ। ਮਾਲਾ ਸਾਹਿਬ, ਮਾਲਾ ਸਾਹਿਬ ਮੈਂ ਰੋਕਦਾ ਤੁਹਾਨੂੰ। ਗੰਦਾਰਾ ਸਾਹਿਬ, ਜੇ ਤਾਂ ਤੁਹਾਡੇ ਪਾਲੇ ਦੀ ਸੜਤੀ ਮਾਲਾ ਸਾਹਿਬ ਨੇ ਤਸਵੀਰ ਵੀ ਉਹਨਾਂ ਨੇ ਦਿਖਾਤੀ, ਵਿਧਾਇਕ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਨਾਲ ਤਸਵੀਰ ਆ ਵਾਇਰਲ ਹੋ ਰਹੀ ਆ, ਦਰਸ਼ਨ ਸਿੰਘ ਬਰਾੜ ਦੇ ਨਾਲ ਖੜੇ ਨੇ। ਹੁਣ ਕਾਂਗਰਸ ਵੀ ਕਟਹਿਰੇ 'ਚ ਆ ਤੇ ਇੱਥੇ ਵਿਧਾਇਕ ਅੰਮ੍ਰਿਤਪਾਲ ਸਿੰਘ ਦੇ ਭਰਾ ਵੀ ਕਟਹਿਰੇ 'ਚ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਗਤਾਰ ਜੀ, ਇੱਕ ਤੁਸੀਂ ਫੋਟੋ ਦੇਖ ਕੇ ਦੱਸਿਓ ਵੀ ਉਹ ਫੋਟੋ ਵਿੱਕੀ ਨਾਲ ਹੈ ਜਾਂ ਦਰਸ਼ਨ ਬਰਾੜ ਨਾਲ ਹੈ।
ਜੀ
ਤੁਸੀਂ ਫੋਟੋ ਦੇਖ ਕੇ ਤੁਸੀਂ ਦੱਸੋ ਵੀ ਵਿੱਕੀ ਨਾਲ ਫੋਟੋ ਹੈ ਜਾਂ ਦਰਸ਼ਨ ਬਰਾੜ ਨਾਲ ਫੋਟੋ ਹੈ।
ਨਹੀਂ, ਫੋਟੋ ਦਰਸ਼ਨ ਬਰਾੜ ਨਾਲ, ਫੋਟੋ ਅਸੀਂ ਮੰਨਦੇ ਹਾਂ ਦਰਸ਼ਨ ਬਰਾੜ ਨਾਲ ਆ, ਪਰ ਵਿੱਕੀ ਜ਼ਰੂਰ ਨਜ਼ਰ ਆ ਰਹੇ ਆ।
ਦਰਸ਼ਨ ਬਰਾੜ ਨਾਲ ਫੋਟੋ ਹੈ, ਧਾਰਮਿਕ ਪ੍ਰੋਗਰਾਮ ਹੈ, ਇਕੱਠ ਖੜਾ, ਉੱਥੇ ਬੰਦਾ ਖੜਾ, ਉਹਦੇ ਚ ਵਿੱਕੀ ਦਾ ਕੀ ਇਹਦੇ ਚ ਸਰੋਕਾਰ ਹੈ? ਵਿੱਕੀ ਦਾ ਤਾਂ ਉਹਦੇ ਚ ਕੋਈ ਰੋਲ ਨਹੀਂ ਜੇ ਪਿੱਛੇ ਇਕੱਠ ਦੇ ਵਿੱਚ।
ਜੀ
ਠੀਕ ਹੈ, ਵਿੱਕੀ ਸਾਰੇ ਹੀ ਆਪਾਂ, ਮੈਂ ਅਕਾਲੀ ਦਲ ਚੋਂ ਆ ਗਿਆ, ਠੀਕ ਹੈ, ਸਾਰੇ ਕੋਈ ਨਾ ਕੋਈ ਕਿਸੇ ਪਾਰਟੀ ਨਾਲ ਜੁੜੇ ਸੀ।
ਜੀ
ਹੋ ਸਕਦਾ ਉਸ ਟਾਈਮ ਤੇ ਜਦੋਂ ਦੀ ਇਹ ਫੋਟੋ ਹੈ, ਕਾਫੀ ਪੁਰਾਣੀ ਫੋਟੋ ਹੈ, ਫੋਟੋ ਤੋਂ ਪਤਾ ਲੱਗ ਰਿਹਾ ਵੀ ਇਹ ਫੋਟੋ ਹੈ ਜਿਹੜੀ ਪੁਰਾਣੀ ਫੋਟੋ ਹੈ, ਠੀਕ ਹੈ।
ਜੀ
ਉਸ ਟਾਈਮ ਤੇ ਹੋ ਸਕਦਾ ਵਿੱਕੀ ਕਾਂਗਰਸ ਨਾਲ ਹੋਵੇ, ਹੋ ਸਕਦਾ ਕਿ ਸੀਗਾ, ਠੀਕ ਹੈ ਨਾ।
ਜੀ
ਪਰ ਜੇ ਕੋਈ ਪਿੱਛੇ ਖੜਾ ਬੰਦਾ ਰਿਸਪੌਂਸੀਬਲ ਨਹੀਂ ਹੁੰਦਾ, ਜਿਹਦੇ ਬਰਾਬਰ ਬੈਠਾ ਹੋਵੇ।
ਜੀ
ਫਿਰ ਉਸ ਤੋਂ ਬਾਅਦ ਡੋਰ ਟੂ ਡੋਰ, ਠੀਕ ਹੈ, ਜਿਹੜੀ ਇੱਕ ਫੋਟੋ ਤੁਸੀਂ ਚਲਾਤੀ, ਇੱਕ ਫੋਟੋ ਹੋਰ ਆ ਉਸ ਤੋਂ ਬਿਨਾਂ, ਜਿਹੜੀ ਡੋਰ ਟੂ ਡੋਰ ਇਹਨਾਂ ਦੀ ਪੇਜ ਤੋਂ ਲਾਈ ਹੋਈ ਫੋਟੋ ਆ, ਉਹ ਕਿਤੋਂ ਹੋਰ ਨਹੀਂ ਖਿੱਚੀ ਹੋਈ, ਅਕਾਲੀ ਦਲ ਦੇ ਪੇਜ ਤੋਂ ਲੱਥੀ ਹੋਈ ਫੋਟੋ ਹੈ।
ਜੀ ਮੈਂ ਮੈਂ ਆਪਣੇ ਟੈਕਨੀਸ਼ੀਅਨ ਟੀਮ ਨੂੰ ਬੇਨਤੀ ਕਰਦਾ ਵੀ ਕਿ ਉਹ ਟੀਮ ਚਲਾਈ ਜਾਵੇ ਜਿਹੜੀ ਚ ਸੁਖਜੀ ਫੋਟੋ ਪਿੱਛੇ ਖੜੇ ਸ਼ਖਸ ਨਾਲ ਆ, ਉਹ ਫੋਟੋ ਸਕਰੀਨ ਤੇ ਲਿਆਵੀ ਜਾਂਦੀ ਜਾਵੇ। ਜਿਹੜੀ ਇੱਕ ਖੜੀ ਫੋਟੋ ਆ ਡੋਰ ਟੂ ਡੋਰ ਦੀ ਆ, ਨਹੀਂ ਦੂਸਰੀ ਫੋਟੋ ਮੈਂ ਕਹੂੰਗਾ ਵੀ ਜਿਹੜੀ ਉਹ ਇੱਕ ਹੋਰ ਤਸਵੀਰ ਆ ਜਿਹੜੀ ਆਪਣੇ ਕੋਲੇ ਪਹੁੰਚੀ ਆ Heaven India Tv ਕੋਲੇ, ਉਹ ਤਸਵੀਰ ਨੂੰ ਸਕਰੀਨ ਦੇ ਉੱਤੇ ਪਲੇ ਕੀਤੀ ਜਾਵੇ। ਇਹ ਤਸਵੀਰ ਇਹ ਤਸਵੀਰ ਦੀ ਗੱਲ ਜ਼ਿਕਰ ਕਰ ਰਹੇ ਹੋ ਜੀ।
ਆਹ ਦੇਖੋ, ਹਾਂਜੀ ਬਿਲਕੁਲ, ਦੇਖੋ ਨਾਲ ਡੋਰ ਟੂ ਡੋਰ ਕਰ ਰਿਹਾ ਬੰਦਾ।
ਜੀ ਹੁਣ ਸੁਖਜੀਤ ਸੁਖਜੀਤ ਮਾਲਾ ਨੂੰ ਪੁੱਛਦੇ ਆਪਾਂ।
ਡੋ ਮੈਂ ਪੁੱਛਣਾ ਚਾਹੁੰਦਾ, ਮੈਂ ਤੁਸੀਂ ਉਹਦੇ ਉਹ ਤੁਸੀਂ ਤੁਸੀਂ ਉਸ ਫੋਟੋ
ਮਾਲਾ ਸਾਹਿਬ, ਜਸਪ੍ਰੀਤ ਨਾਲ ਡੋਰ ਟੂ ਡੋਰ ਕਰ ਰਹੇ।
ਤੁਸੀਂ ਉਸ ਫੋਟੋ ਦੇ ਵਿੱਚ ਦੇਖੋ ਕਿ ਉਹਦੇ ਹੱਥ 'ਚ ਇੱਕ ਝੋਲਾ ਫੜਿਆ ਹੋਇਆ, ਡੋਰ ਟੂ ਡੋਰ ਝੋਲਾ ਫੜ ਕੇ ਬੰਦਾ ਕਰਦਾ ਹੁੰਦਾ, ਕਿਸੇ ਕੰਮ ਆਇਆ ਹੋਊਗਾ, ਉਹ ਫੋਟੋ ਖਿੱਚੀ ਗਈ ਉਹਦੀ। ਤੁਸੀਂ ਦੇਖੋ ਤਾਂ ਸਹੀ ਨਾ ਧਿਆਨ ਨਾਲ, ਫੋਟੋਆਂ ਨਾਲ ਜੇ ਆਪਾਂ ਖੇਡ ਖੜਾਈ ਕਰਨੀ ਤਾਂ ਫਿਰ ਪੂਰਾ ਤਹਿ ਤੱਕ ਜਾਇਆ ਕਰੋ ਫੋਟੋ ਦੇ। ਉਹਦੇ ਹੱਥ 'ਚ ਦੇਖੋ, ਤੁਹਾਨੂੰ ਇੱਕ ਝੋਲਾ ਦਿਸੂਗਾ।
ਨਹੀਂ ਹੋ ਸਕਦਾ ਜਿਹੜੇ ਪੈਂਫਲੇਟ ਵੰਡ ਰਹੇ ਆ ਫੋਟੋ 'ਚ ਉਹ ਹੁਣ ਲਿਫਾਫੇ ਦੇ ਵਿੱਚ ਹੋ ਤਾਂ ਬੜਾ ਕੁਝ ਸਕਦਾ ਨਾ।
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਪਰ ਜਗਤਾਰ ਜੀ, ਮੈਂ ਜਿਹੜੀ ਤੁਹਾਨੂੰ ਇੱਕ ਗੱਲ, ਜਿਹੜਾ ਮੇਰਾ ਮੋਟਿਵ ਸੀਗਾ, ਮਾਲਾ ਸਾਹਿਬ ਇੱਕ ਮਿੰਟ, ਜਿਹੜਾ ਮੇਰਾ ਮੋਟਿਵ ਸੀਗਾ, ਮੇਰਾ ਮੋਟਿਵ ਉਹਦੇ ਵਿੱਚ ਇਹ ਨਹੀਂ ਵੀ ਉਹ ਅਕਾਲੀ ਦਲ ਦਾ ਬੰਦਾ ਹੈ ਜਾਂ ਨਹੀਂ, ਉਹਨੂੰ ਸਾਬਤ ਕਰਨਾ।
ਜੇ ਜੇ ਕੋਈ ਜੇ ਕੋਈ ਜੇ ਕੋਈ
ਜਿਹੜਾ ਮੇਰਾ ਜ਼ਿਆਦਾ ਵਧੀਆ ਮੋਟਿਵ ਇਹਦੇ 'ਚ ਇਹ ਸੀਗਾ ਵੀ ਜਦੋਂ ਅਸੀਂ ਕੋਈ ਵੀ ਬੰਦਾ ਆਮ ਆਦਮੀ ਪਾਰਟੀ ਦਾ ਨਿੱਕੀ ਤੋਂ ਨਿੱਕੀ ਮਾੜੀ ਤੋਂ ਮਾੜੀ ਗੱਲ ਹੋਵੇ ਨਾ ਹੋਵੇ, ਉਹਦੀ ਇੱਕ ਮਿੰਟ 'ਚ ਖਬਰ ਬਣ ਜਾਂਦੀ ਹੈ।
ਜੀ
ਮੈਂ ਇਹ ਵੇਖਣਾ ਚਾਹੁੰਦਾ ਸੀ ਕਿ ਵਾਕਈ ਜਿਹੜਾ ਤੁਹਾਡਾ ਚੈਨਲ ਆ ਇਹ ਇਹਨੂੰ ਵੀ ਖਬਰ ਬਣਾਉਂਦਾ ਕਿ ਨਹੀਂ ਬਣਾਉਂਦਾ। ਜਿਵੇਂ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਤੌਰ ਤੇ ਕਹਿੰਦੇ ਆ ਕਿ ਮਾਲਾ ਪਿੰਡ ਦੇ ਆਪਣੇ ਦੋ ਵਰਕਰ, ਉਹਨਾਂ ਦਾ ਰੌਲਾ ਪਿਆ ਸੀਗਾ, ਉਹ ਬੈਂਕ ਦਾ ਰੌਲਾ ਸੀਗਾ ਵਕੀਲ ਸਾਹਿਬ ਨਾਲ, ਠੀਕ ਹੈ।
ਜੀ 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 ਜੀ
ਤੁਹਾਡੇ ਚੈਨਲ ਤੇ ਖਬਰ ਚੱਲੀ, ਵਕੀਲ ਸਾਹਿਬ ਨੇ ਇੱਕ ਵਾਰੀ ਵੀ ਨਹੀਂ ਆਖਿਆ ਵੀ ਮੇਰੇ ਨਾਲ ਕੁੱਟ ਮਾਰੀ, ਉਹਨਾਂ ਨੇ ਕਿਹਾ ਵੀ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਪਰ ਤੁਸੀਂ ਵੀਹ ਵਾਰੀ ਕੁੱਟ ਮਾਰ ਗਿਆ ਉਹਦੇ ਵਿੱਚ, ਠੀਕ ਹੈ।
ਜੀ ਜੀ
ਸੋ ਮੈਂ ਮੈਂ ਤੁਹਾਨੂੰ ਟੈਗ ਕਰਨ ਦਾ ਮੇਰਾ ਮਕਸਦ ਇੱਥੇ ਕਿਸੇ ਹੋਰ ਨਾਲ ਰਾਜਨੀਤਿਕ ਪਾਰਟੀ ਦੇ ਬੇਸ ਤੇ ਜਾਂ ਉਸ ਚੀਜ਼ ਕਰਨਾ ਨਹੀਂ ਸੀ। ਮੇਰਾ ਇਸ ਦੇ ਵਿੱਚ ਮਕਸਦ ਇਹ ਸੀਗੇ ਕਿ ਜਿਵੇਂ ਅਸੀਂ ਸਾਰੀਆਂ ਖਬਰਾਂ ਦੇ ਉੱਤੇ ਜਿਹੜੀਆਂ ਕਿ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਉਲਟ ਹੁੰਦੀਆਂ ਉਹਦੇ ਤੇ ਜਿੰਨਾ ਫੋਕਸ ਕਰਦੇ ਆ, ਕੀ ਗੱਲ ਉਹਨਾਂ ਦੇ ਉਲਟ ਵਾਲੀਆਂ ਤੇ ਵੀ ਓਨਾ ਹੀ ਫੋਕਸ ਹੋਊਗਾ ਕਿ ਨਹੀਂ?
ਗੰਧਾਰਾ ਸਾਹਿਬ, ਤੁਹਾਡੇ ਗੰਧਾਰਾ ਸਾਹਿਬ ਮੈਂ ਕਲੀਅਰ ਕਰਦਾ, ਤੁਸੀਂ ਮੈਨੂੰ ਵੀ ਨਾਲ ਪਾਰਟੀ ਬਣਾ ਰਹੇ ਹੋ, ਮੈਨੂੰ ਬਹਿਸ ਦਾ ਹਿੱਸਾ ਬਣਾ ਰਹੇ ਹੋ। ਤੁਸੀਂ ਤੁਹਾਡੇ ਦਫ਼ਤਰ ਤੋਂ ਜਦੋਂ ਮੈਨੂੰ ਕਾਲ ਆਉਂਦੀ ਆ, ਚਾਹੇ ਰਵੀ ਦੀ ਕਾਲ ਆਉਂਦੀ ਆ, ਚਾਹੇ ਮੈਨੂੰ ਕਿਸੇ ਵੀ ਪੀਏ ਦੀ ਕਾਲ ਆਉਂਦੀ ਆ, ਤਾਂ ਮੈਂ ਉੱਥੇ ਪਹੁੰਚਦਾ, ਮੈਂ ਪਹੁੰਚਦਾ।
ਮੈਂ ਪਾਰਟੀ ਤੁਹਾਨੂੰ ਬਣਾਇਆ, ਪੋਸਟ 'ਚ ਮੈਂ ਟੈਗ ਹੀ ਤੁਹਾਨੂੰ ਮਾਰਿਆ, ਜੇ ਮੈਂ ਸੁਖਜੀਤ ਬਾਈ ਨੂੰ ਟੈਗ ਮਾਰਨਾ ਤਾਂ ਮੈਂ ਇਹਨਾਂ ਨੂੰ ਮਾਰਦਾ। ਨਹੀਂ ਨਹੀਂ ਬਿਲਕੁਲ ਪਹੁੰਚਦੇ ਆ, ਮੈਂ ਕਦੋਂ ਕਹਿੰਦਾ ਨਹੀਂ ਪਹੁੰਚਦਾ।
ਜਿੱਥੋਂ ਤੱਕ ਮੈਂ ਕਵਰ ਕਰਦਾ ਤੁਹਾਡੇ ਪ੍ਰੋਗਰਾਮ, ਉੱਥੋਂ ਤੱਕ ਕੋਈ ਹੋਰ ਪੱਤਰਕਾਰ ਕਵਰ ਨਹੀਂ ਕਰਦਾ। ਇਹ ਵੀ ਗੱਲ ਕਲੀਅਰ ਆ ਨਾਲ।
ਨਹੀਂ ਦੇਖੋ, ਨਹੀਂ ਨਹੀਂ ਮੈਂ ਕਦੋਂ, ਮੈਂ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ, ਮੈਂ ਇਸ ਗੱਲ ਤੋਂ ਜਗਤਾਰ ਜੀ ਡਿਨਾਈ ਨਹੀਂ ਕਰਦਾ, ਪਰ ਜਿਹੜਾ ਮੇਰਾ ਕੰਸਰਨ ਉਹ ਇਹ ਹੈ ਵੀ ਜਦੋਂ ਅਗਲਾ ਗੱਲ ਕੁਝ ਹੋਰ ਕਹਿ ਰਿਹਾ ਹੁੰਦਾ ਤੇ ਐਂਕਰ ਕੁਝ ਹੋਰ ਕਹਿ ਰਿਹਾ ਹੋਵੇ, ਉਦੋਂ ਸਵਾਦ ਘੱਟ ਆਉਂਦਾ ਗੱਲ ਦਾ।
ਜੀ ਜੀ
ਮਤਲਬ ਉਹ ਵਕੀਲ ਸਾਹਿਬ ਕਹਿ ਰਹੇ ਵੀ ਮੇਰੇ ਨਾਲ ਕੁੱਟ ਮਾਰਨੀ, ਉਹਨਾਂ ਨੇ ਸਿਰਫ ਕਿਹਾ ਵੀ ਮੈਨੂੰ ਧੱਕਾ ਮੁੱਕੀ ਮਾੜੀ ਮੋਟੀ ਹੋਈ, ਧੱਕਾ ਮਾਰਿਆ ਮੈਨੂੰ, ਠੀਕ ਹੈ।
ਜੀ ਬਿਲਕੁਲ
ਤੁਸੀਂ ਕਿਹਾ ਮੇਰੇ ਨਾਲ ਕੁੱਟ ਮਾਰ ਹੋਈ, ਉਹ ਵੀ ਵਕੀਲ ਸਾਹਿਬ ਨਾਲ ਕੁੱਟ ਮਾਰ ਹੋਈ, ਕੁੱਟ ਮਾਰ ਹੋਈ।
ਜੀ ਜੀ
ਫਿਰ ਉਸ ਤੋਂ ਬਾਅਦ ਚਲੋ ਰਾਜੀਨਾਮਾ ਹੋ ਗਿਆ, ਪਤਵੰਤੇ ਸੱਜਣਾ ਦੀ ਮੰਨ ਕੇ ਉਹਨਾਂ ਨੇ ਮਾਫੀ ਮੰਗ ਲਈ, ਉਹ ਮਾਫੀ ਵੀ ਆਪਾਂ ਚੈਨਲ ਤੇ ਚਲਾਈ, ਹਨਾ।
ਜੀ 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 ਜੀ
ਸੋ ਮੇਰਾ ਕੰਸਰਨ ਇਹ ਸੀਗਾ ਕਿ ਜੇ ਅਸੀਂ ਹਰ ਚੀਜ਼ ਨੂੰ ਇੰਨੀ ਬਰੀਕੀ ਨਾਲ ਚੱਕਦੇ ਹਾਂ ਤਾਂ ਕੀ ਇਸ ਪਾਰਟੀਕੂਲਰ ਜਿਹੜੀ ਖਬਰ ਹੈ ਇਹਨੂੰ ਵੀ ਇੰਨੀ ਬਰੀਕੀ ਨਾਲ ਚੱਕਿਆ ਜਾਊ ਕਿ ਨਹੀਂ ਚੱਕਿਆ ਜਾਊ?
ਹੁਣ ਗੰਧਾਰਾ ਸਾਹਿਬ, ਚਲੋ ਤੁਸੀਂ ਸੱਤਾਧਾਰੀ ਪਾਰਟੀ 'ਚ ਬੈਠੇ ਆ, ਤੁਹਾਨੂੰ ਤਾਂ ਸਵਾਲ ਕਰਨੇ ਬਣਦੇ ਆ, ਵੱਡੇ ਲੈਵਲ ਤੇ ਸਵਾਲ ਕਰਨੇ ਬਣਦੇ, ਅਸੀਂ ਕਰਦੇ ਵੀ ਰਵਾਂਗੇ। ਜੇ ਕੱਲ੍ਹ ਨੂੰ ਸਰਕਾਰ ਬਦਲਦੀ ਆ, ਚਾਹੇ ਸਰਕਾਰ ਕਿਸੇ ਦੀ ਵੀ ਆਉਂਦੀ ਆ, ਅਸੀਂ ਉਹਨਾਂ ਨੂੰ ਕਟਹਿਰੇ 'ਚ ਖੜੇ ਕਰਾਂਗੇ।
ਬਿਲਕੁਲ ਜੀ, ਜੀ ਆਇਆਂ ਨੂੰ।
ਜੇ ਕੱਲ੍ਹ ਨੂੰ ਸੁਖਜੀਤ ਕਿਤੇ ਇਸ ਥਾਂ ਤੇ ਆਵਾਂਗੇ, ਸੁਖਜੀਤ ਨੂੰ ਵੀ ਅਸੀਂ ਇਸੇ ਕਟਹਿਰੇ 'ਚ ਖੜਾ ਕਰਾਂਗੇ। ਠੀਕ ਹੈ ਜੀ।
ਨਹੀਂ ਉਹ ਤਾਂ ਪੱਤਰਕਾਰ ਦਾ ਹੱਕ ਹੀ ਬਣਦਾ ਨਾ ਜੀ।
ਅੱਜ ਤੁਹਾਨੂੰ ਅਸੀਂ ਜੀ ਬਿਲਕੁਲ। ਹੁਣ ਤੁਸੀਂ ਹੁਣ ਆਪਾਂ ਮਹੀਨੇ ਕੀ ਕੱਢ ਕੇ ਉਹ ਫੋਟੋ ਦੇ, ਉਹ ਫੋਟੋ ਦਰਸ਼ਨ ਬਰਾੜ ਨਾਲ ਵੀ ਵਾਇਰਲ ਹੋ ਰਹੀ ਆ, ਵਿੱਕੀ ਵੀ ਉਸ ਫੋਟੋ ਦੇ ਵਿੱਚ ਆ, ਤੇ ਸੁਖਜੀਤ ਮਾਹਲਾ ਵੀ ਉਸ ਫੋਟੋ 'ਚ ਆ, ਜਸਪ੍ਰੀਤ ਵੀ ਉਹ ਫੋਟੋ 'ਚ ਆ।
ਹਾਂ,
ਹੁਣ ਤੇ ਮਾਇਨੇ ਕੀ ਕੱਢ ਕੇ ਦਰਸ਼ਕ ਕੀ ਸੋਚਣਗੇ ਇਸ ਬਾਰੇ?
ਮੈਂ ਮੈਂ
ਮੈਨੇ ਇਹਦੇ ਵਿੱਚ ਜਗਤਾਰ ਜੀ ਇਹ ਨਿਕਲਦੇ ਨੇ ਕਿ ਉਹ ਬੰਦਾ ਅਕਾਲੀ ਦਲ ਨਾਲ ਮੋਢੋ ਮੋਢੀ ਚੱਲ ਰਿਹਾ ਸੀਗਾ।
ਜੀ ਜੀ
ਜੇ ਤੁਸੀਂ ਰਾਜਨੀਤਿਕ ਵਿਸ਼ਲੇਸ਼ਣ ਇਸ ਚੀਜ਼ ਦਾ ਚਾਹੁੰਦੇ ਹੋ ਨਾ, ਉਹ ਮੋਢੋ ਮੋਢੀ ਬੰਦਾ ਅਕਾਲੀ ਦਲ ਨਾਲ ਸੀ, ਕਾਂਗਰਸ ਸਰਕਾਰ ਚੋਂ ਕਾਂਗਰਸ ਨਾਲ ਆ ਗਿਆ ਸੀ ਤੇ ਉਸ ਤੋਂ ਬਾਅਦ ਵਾਪਸ ਫੇਰ ਅਕਾਲੀ ਦਲ ਨਾਲ ਚਲਾ ਗਿਆ।
ਜੀ ਜੀ ਜੀ
ਆਮ ਆਦਮੀ ਭਰਾ ਕਹਿ ਰਹੇ ਵੀ ਆਪਣੇ ਜਿਹਦੀ ਸਰਕਾਰ ਹੁੰਦੀ ਉਹਦੇ ਨਾਲ ਚੱਲ ਰਿਹਾ, ਤਾਂ ਉਹ ਆਮ ਆਦਮੀ ਪਾਰਟੀ ਨਾਲ ਇੱਕ ਦਿਨ ਵੀ ਨਹੀਂ ਆਇਆ।
ਜੀ ਜੀ ਮਾਹਲਾ ਸਾਹਿਬ, ਅੱਜ ਅਕਾਲੀ ਦਲ ਨਾਲ ਆ ਕਹਿੰਦੇ ਬੰਦਾ।
ਨਾ, ਬਿਲਕੁਲ ਨਹੀਂ ਅਕਾਲੀ ਦਲ ਨਾਲ। ਮੈਂ ਤੁਹਾਨੂੰ ਇੱਕ ਬਸ ਮੈਨੂੰ ਗੰਧਾਰਾ ਸਾਹਿਬ ਦਾ ਤੁਸੀਂ ਵਰਜਨ ਲੈ ਲਓ, ਮੈਂ ਤੁਹਾਨੂੰ ਇੱਥੇ ਲਾਈਵ ਹੀ ਪ੍ਰੂਫ ਦਊਂਗਾ ਕਿ ਕਿਹਦੇ ਨਾਲ ਇਸ ਵਕਤ। ਵੇਟ ਕਰੋ।
ਜੀ ਆ ਕਿਸੇ ਦਾ ਮੈਕ ਔਨ ਹੋਇਆ ਤੇ ਉਹਦੇ ਵਿੱਚੋਂ ਜਿਹੜੀ ਆਵਾਜ਼ ਆ ਉਹ ਨਿਕਲ ਕੇ ਸਾਹਮਣੇ। ਮਾਲਾ ਸਾਹਿਬ ਚਲੇ ਗਏ ਇੱਥੋਂ ਲੱਗਦਾ ਮੈਨੂੰ, ਸਿਰਫ ਸਾਡੇ ਨਾਲ ਗੰਦਾਰਾ, ਮੈਂ ਗੱਲਬਾਤ। ਗੰਦਾਰਾ ਸਾਹਿਬ, ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ?
ਹਾਂਜੀ, ਆ ਰਹੀ ਹੈ ਜੀ।
ਗੰਦਾਰਾ ਸਾਹਿਬ, ਸੁਰਜੀਤ ਸਿੰਘ ਮਾਲਾ ਦਾ ਜਾਂ ਕੰਟੈਕਟ ਟੁੱਟ ਗਿਆ ਜਾਂ ਮਾਲਾ ਸਾਹਿਬ ਚਲੇ ਗਏ ਆ, ਤੁਸੀਂ ਆਪਦਾ ਰਿਐਕਸ਼ਨ ਰੱਖ ਸਕਦੇ ਹੋ ਵੀ ਤੁਸੀਂ ਇਹ ਮੰਨਦੇ ਹੋ ਵੀ ਜਿਹੜਾ ਅਕਾਲੀ ਦਲ ਦਾ ਸੀ। ਪਰ ਮੈਂ ਇੱਕ ਗੱਲ ਤੁਹਾਨੂੰ ਇੱਕ ਸਵਾਲ ਹੋਰ ਕਰਨਾ ਚਾਹਣਾ, ਜੇ ਅੱਧਾ ਕਿਲੋ ਚਿੱਟਾ ਉਹ ਬੰਦੇ ਤੋਂ ਫੜਿਆ ਗਿਆ ਤਾਂ ਵਿਧਾਇਕ ਅੰਮ੍ਰਿਤਪਾਲ ਸਿੰਘ ਦਾ ਪਿੰਡ ਆ, ਉਹਦੇ ਤੇ ਕਾਰਵਾਈ ਜੀਰੇ ਜਾ ਕੇ ਹੁੰਦੀ ਆ, ਬਾਘੇ ਪੁਰਾਣੇ ਹਲਕੇ 'ਚ ਕਿਉਂ ਨਹੀਂ ਕਾਰਵਾਈ ਹੋਈ?
ਮਾੜਾ ਜਿਹਾ ਦੇ ਮੈਨੂੰ।
ਕਿਉਂਕਿ ਪੰਚਾਇਤ ਵੀ ਤੁਹਾਡੀ ਆ, ਮੈਂਬਰ ਵੀ ਤੁਹਾਡੇ ਆ।
ਦੇਖੋ, ਬਿਲਕੁਲ ਜੀ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਜਿੱਥੇ ਬੰਦੇ ਕੋਲੇ ਕੋਈ ਵੀ ਚੀਜ਼ ਬਰਾਮਦ ਹੋ ਰਹੀ ਹੈ, ਕਾਰਵਾਈ ਤਾਂ ਉੱਥੇ ਹੋਣੀ ਹੈ, ਠੀਕ ਹੈ ਨਾ?
ਜੀ
ਹੁਣ ਸੁਭਾਵਿਕ ਜੀ ਗੱਲ ਹੈ ਵੀ ਅੱਜ ਤੱਕ ਪਿੰਡ ਦੇ ਘੱਟੋ ਘੱਟ ਪਿੰਡ ਦੇ ਕਿੰਨੇ ਬੰਦੇ ਨੇ ਪੋਸਟ ਪਾਈ ਹੈ ਸਰ? ਜਿਹੜੀ ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਵੀ ਸੁਣਨ 'ਚ ਇਹ ਹੈ, ਬੰਦਾ ਇਹ ਪਿੰਡ ਹੀ ਨਹੀਂ ਰਹਿੰਦਾ,
ਜੀ।
ਠੀਕ ਹੈ? ਇਹ ਬੰਦਾ ਪਿੰਡ ਹੀ ਨਹੀਂ ਰਹਿੰਦਾ।
ਜੀ
ਦੂਜੇ ਨੰਬਰ ਤੇ ਜਿਹੜੀ ਪਿੰਡ ਵਾਲਿਆਂ ਵੱਲੋਂ ਗੱਲ ਆਈ ਹੈ, ਇਹ ਰਹਿੰਦਾ ਜਿਹੜਾ ਉਹਦੇ ਨਾਲ ਇੱਕ ਲੇਡੀਜ਼ ਫੜੀ ਗਈ ਹੈ, ਉੱਥੇ ਰਹਿੰਦਾ ਉਹ, ਠੀਕ ਹੈ?
ਜੀ ਜੀ।
ਦੂਜੇ ਨੰਬਰ ਦੇ ਉੱਤੇ ਸਰਕਾਰ ਨੇ ਕਾਰਵਾਈ ਕੀਤੀ ਹੈ, ਕੋਈ ਐਮਐਲਏ ਨੇ ਉਹਨੂੰ ਛਡਾਉਣ ਵਾਸਤੇ ਜ਼ੋਰ ਨਹੀਂ ਮਾਰਿਆ, ਕੁਝ ਨਹੀਂ ਕੀਤਾ, ਠੀਕ ਹੈ? ਤੀਜਾ ਜਿਹੜਾ ਮੇਰਾ ਰਿਐਕਸ਼ਨ ਉਹ ਇਹ ਹੈ ਵੀ ਅੱਜ ਤਕਰੀਬਨ ਅੱਜ ਮੇਰੇ ਹਿਸਾਬ ਨਾਲ ਤੀਜਾ ਦਿਨ ਹੋ ਗਿਆ, ਪਰ ਤੁਹਾਡੇ ਚੈਨਲ ਤੇ ਹਜੇ ਤੱਕ ਇਹ ਖਬਰ ਨਹੀਂ ਚੱਲੀ, ਤੇ ਜੇ ਇਹੀ ਬੰਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨਾਲ ਜੁੜਿਆ ਹੁੰਦਾ ਤਾਂ ਪਹਿਲੇ ਪੰਦਰਾਂ ਮਿੰਟਾਂ 'ਚ ਚੱਲ ਜਾਣੀ ਸੀਗੀ।
ਜੀ ਜੀ ਅਸੀਂ ਅਸੀਂ ਹੁਣ ਵੀ ਪਹਿਲੀ ਖਬਰ ਚਲਾਈ, ਅਸੀਂ ਥੋੜ੍ਹੀ ਥੋੜ੍ਹੀ ਖਬਰ ਸਾਨੂੰ ਟੈਗ ਹੀ ਬਹੁਤ ਲੇਟ ਮਿਲੀ, ਰਾਤ ਨੂੰ ਪਤਾ ਲੱਗਿਆ ਮੈਨੂੰ, ਉਦੋਂ ਦਾ ਅਸੀਂ ਭੁੱਖ ਪੜਤਾਲ ਕੀਤੀ ਆ।
ਆਵਾਜ਼ ਆਵਾਜ਼ ਆ ਰਹੀ ਜਗਤਾਰ ਜੀ?
ਹੁਣ ਸਕਾਰਪੀਓ ਲੈ ਕੇ ਸੁਖਾਣਾ ਤੇ ਜਾਣਾ ਸੀਗਾ, ਫੇਰ ਹੀ ਨਿਕਲ ਕੇ ਸਭ ਕੁਝ ਸਾਹਮਣੇ ਆਉਣਾ ਸੀ। ਜੀ ਮਾਲਾ ਸਾਹਿਬ ਥੋੜਾ ਰਿਐਕਸ਼ਨ, ਮਾਲਾ ਸਾਹਿਬ ਥੋੜਾ ਰਿਐਕਸ਼ਨ,
ਫਿਰ ਤੁਸੀਂ ਉੱਥੇ ਜਾਓ।
ਆਵਾਜ਼ ਆ ਰਹੀ ਜਗਤਾਰ ਜੀ?
ਮਾਲਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ? ਮਾਲਾ ਸਾਹਿਬ।
ਗਦਾਰਾ ਸਾਹਿਬ ਕਹਿੰਦੇ ਸੀ ਕਿ ਇਹ ਸਾਡੀ ਪਾਰਟੀ ਨਾਲ ਸੰਬੰਧਿਤ ਨਹੀਂ ਬੰਦਾ, ਮੈਂ ਉਹ ਪ੍ਰੂਫ ਪੇਸ਼ ਕਰਨ ਲੱਗਾ ਤੁਹਾਡੇ ਸਾਹਮਣੇ। ਜੇ ਪ੍ਰੂਫ ਤੁਹਾਨੂੰ ਚਾਹੀਦਾ ਵੀ ਹੋਊਗਾ, ਗਦਾਰਾ ਸਾਹਿਬ ਨੂੰ ਚਾਹੀਦਾ ਗਦਾਰਾ ਸਾਹਿਬ ਨੂੰ ਭੇਜ ਦੂੰਗਾ, ਤੁਹਾਨੂੰ ਚਾਹੀਦਾ ਤੁਹਾਨੂੰ ਭੇਜ ਦੂੰਗਾ ਦੂਸਰੇ ਫੋਨ 'ਚ ਮੇਰੇ ਕੋਲ, ਕਿਉਂਕਿ ਆਪਾਂ ਨੂੰ ਪਤਾ ਨਹੀਂ ਸੀ ਗੱਲ ਇੱਥੋਂ ਤੱਕ ਆਉਣੀ ਆ।
ਜੀ
ਪਰ ਪ੍ਰੂਫ ਮੈਂ ਦੂਜੇ ਫੋਨ, ਆਪਦੇ ਫੋਨ ਤੋਂ ਦੂਜੇ ਫੋਨ 'ਚ ਹੁਣ ਸੈਂਡ ਕਰਕੇ ਤੁਹਾਨੂੰ ਸੁਣਾ ਰਿਹਾ।
ਜੀ ਜੀ
ਆ ਰਹੀ ਆਵਾਜ਼?
ਇਹਨੇ ਹੁਣ ਕਹਿਣਾ ਮੈਂ ਰੋਲ ਤੇ ਆ ਮੈਂ।
ਪਹਿਲਾਂ ਤੇ ਆਉਂਦਾ ਸੀਗਾ ਕਾਂਗਰਸ ਪਾਰਟੀ ਨਾਲ, ਫੇਰ ਵਿੱਚ ਇਹ ਅਕਾਲੀ ਦਲ ਪਾਰਟੀ ਨਾਲ ਵੀ ਹੋ ਗਿਆ।
ਆਹ ਪਾਰਟੀ ਬਣਾਤੇ ਹੈ।
ਇਹ ਕੀ ਕਿਹਨੂੰ ਵੋਟਾਂ ਵਾਟਾਂ?
ਅੰਮ੍ਰਿਤਪਾਲ ਉਹਨਾਂ ਨੇ ਬੋਲੇ ਵੋਟ।
ਅੰਮ੍ਰਿਤਪਾਲ ਨੂੰ ਪਾਈ ਵੋਟ ਤੇ ਸਰਪੰਚੀ ਵਾਲੀਆਂ।
ਹਾਂਜੀ, ਅੰਮ੍ਰਿਤਪਾਲ। ਹਾਂ।
ਆਈ ਆਵਾਜ਼ ਥੋੜੀ ਬਹੁਤ ਕਿ ਨਹੀਂ?
ਬਾਅਦ ਤੁਸੀਂ ਸਾਨੂੰ ਸੈਂਡ ਕਰ ਦਿਓ, ਅਸੀਂ ਸਕਰੀਨ ਤੇ ਪਲੇ ਕਰ ਦਿੰਦੇ ਹਾਂ। ਤੁਸੀਂ ਸਾਨੂੰ ਸਕਰੀਨ ਤੇ ਸੈਂਡ ਕਰ ਦਿਓ ਸਰ, ਸਾਨੂੰ ਤੁਸੀਂ ਮੇਰੇ WhatsApp ਤੇ ਸੈਂਡ ਕਰ ਦਿਓ, ਅਸੀਂ ਉਸ ਅਸੀਂ ਦਰਸ਼ਕਾਂ ਨੂੰ ਸੁਣਾਉਣ ਚ ਕਾਮਯਾਬ ਹੋਵਾਂਗੇ।
ਮੈਂ ਤੁਹਾਨੂੰ
ਮੇਰੇ ਹਿਸਾਬ ਨਾਲ ਉਹ ਕੋਈ ਵਿਅਕਤੀ ਨੇ ਵੀਡੀਓ ਬਣਾਈ ਉਹਨਾਂ ਦੀ, ਉਹ 'ਚ ਕਹਿ ਰਿਹਾ ਵੀ ਇਸ ਵਾਰ ਜਿਹੜੀਆਂ ਵੋਟਾਂ ਸੀ ਸਰਪੰਚ ਸਰਜੀਤ ਨੂੰ ਪਾਈਆਂ।
ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਘਰ ਜਾ ਕੇ ਜਦੋਂ ਜਦੋਂ ਉਹਨਾਂ
ਜੀ
ਜਗਤਾਰ ਜੀ, ਜੇ ਹੁਣ ਮੈਂ ਕਹਿ ਦੂੰਗਾ ਵੀ ਮੈਂ ਵੋਟਾਂ ਉਹਨੂੰ ਪਾਈਆਂ ਸੀ ਜਾਂ ਉਹਨੂੰ ਪਾਈਆਂ ਸੀ, ਤਾਂ ਉਹ ਚੀਜ਼ ਮੈਨੂੰ ਨਹੀਂ ਲੱਗਦਾ ਵੀ ਪਾਰਟੀ ਨੂੰ ਪ੍ਰੂਵ ਕਰਦੀ ਹੈ।
ਦੇ ਜੋ ਪਰਿਵਾਰਕ ਮੈਂਬਰ ਉਹਨਾਂ ਨੂੰ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ।
ਜੀ
ਜੇ ਉਹਨਾਂ ਨੂੰ ਪੁੱਛਿਆ ਗਿਆ ਕਿ ਕਿਹੜੀ ਪਾਰਟੀ ਨੂੰ ਕਿਹੜੀ ਪਾਰਟੀ ਨੂੰ ਸੰਬੰਧਿਤ ਹੋ, ਤਾਂ ਉਹਨਾਂ ਨੇ ਦੱਸਿਆ ਇਸ ਦੇ ਵਿੱਚ ਕਿ ਅਸੀਂ ਅੰਮ੍ਰਿਤਪਾਲ ਸਿੰਘ ਜੋ ਸਾਡੇ ਪਿੰਡ ਦਾ, ਉਹਨੂੰ ਉਹਦੇ ਨਾਲ ਹੀ ਅਸੀਂ।
ਮੈਨੂੰ ਲੱਗਦਾ ਨਹੀਂ ਵੀ ਇਹ ਚੀਜ਼ ਪਾਰਟੀ ਨੂੰ ਪ੍ਰੂਵ ਕਰਦੀ ਹੈ।
ਤੇ ਇਹਨਾਂ
ਜੀ
ਇਹ ਆਵਾਜ਼ ਹੈ ਕਿਹਦੀ ਹੈ ਜੀ?
ਚੀਜ਼ਾਂ ਦੇ ਵਿੱਚ ਵੈਸੇ ਮੈਂ ਪੈਣਾ ਨਹੀਂ ਚਾਹੁੰਦਾ, ਤਾਂ ਚਲੋ ਆਹ ਚੀਜ਼ਾਂ ਹੋਈਆਂ ਕਰਕੇ ਹੁਣ ਕਹਿਣਾ ਪੈ ਰਿਹਾ, ਪਰ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਮੇਰੇ ਆਵਾਜ਼ ਕਿਹਦੀ ਹੈ ਜਿਹੜਾ ਬੰਦਾ ਬੋਲ ਰਿਹਾ?
ਜੇ ਇਹਦੇ ਵਿੱਚ ਲੱਗਦਾ ਕਿ ਕਿਸੇ ਪਾਰਟੀ ਦਾ ਕੋਈ ਸੰਬੰਧ ਹੈਗਾ, ਚਾਹੇ ਉਹ ਕੋਈ ਵੀ ਹੋਵੇ ਏ ਬੀ ਸੀ ਡੀ, ਤਾਂ ਉਹ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਜੀ
ਨਹੀਂ, ਕਾਰਵਾਈ ਤਾਂ ਹੋ ਹੀ ਗਈ ਹੈ ਨਾ, ਬਰਾਮਦ ਹੋ ਗਿਆ ਉਹਦੇ ਕੋਲੋਂ, ਕਾਰਵਾਈ ਤਾਂ ਹੋ ਹੀ ਗਈ ਹੈ, ਇਹ ਤਾਂ ਹੁਣ ਕਨਫਰਮ ਹੋ ਹੀ ਗਈ ਹੈ, ਕਾਰਵਾਈ ਤਾਂ ਹੋ ਚੁੱਕੀ ਹੈ।
ਨਹੀਂ ਨਹੀਂ ਉਹਦੇ ਤੇ ਤਾਂ ਗੋਦਾਰਾ ਸਾਹਿਬ ਕਾਰਵਾਈ ਹੋ ਗਈ ਆ। ਜੇ ਮੰਨ ਲਓ ਆਪਾਂ ਕਿਸੇ ਪਾਰਟੀ ਨਾਲ ਨੂੰ ਜੋੜ ਰਹੇ ਆ, ਜੇ ਕੋਈ ਪਾਰਟੀ ਦਾ ਲੱਗਦਾ ਤੁਹਾਨੂੰ ਉਹਦੇ ਵਿੱਚ ਕੋਈ ਏ ਬੀ ਸੀ ਡੀ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਹੋ ਸਕਦਾ, ਤਾਂ ਉਹਦੇ ਤੇ ਵੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ।
ਨਹੀਂ ਬਿਲਕੁਲ, ਉਹ ਤਾਂ ਪੁਲਿਸ ਜਾਂਚ ਦਾ ਵਿਸ਼ਾ, ਪੁਲਿਸ ਨੇ ਰਿਮਾਂਡ ਲੈ ਲਿਆ ਉਹਦਾ, ਉਹਦੀ ਕਾਰਵਾਈ ਜੋ ਹੋਊਗੀ ਤੇ ਕਰੂਗੀ। ਅਸੀਂ ਤਾਂ ਨਾ ਨਸ਼ੇ ਵਾਲਾ ਅੱਜ ਬਚਾਇਆ ਨਾ ਕੱਲ ਨੂੰ ਬਚਾਈਏ, ਤੇ ਅਸੀਂ ਤਾਂ ਵਿਰੋਧੀ ਧਿਰਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਭਾਈ ਨਸ਼ੇ ਦੇ ਮਾਮਲੇ 'ਚ ਸਟੈਂਡ ਹੋ ਕੇ ਇਕੱਠੇ ਕਰੋ, ਬਾਕੀ ਰਾਜਨੀਤੀ ਚੱਲਦੀ ਰਹਿਣੀ ਹੈ, ਕਿਉਂਕਿ ਜਿਹੜੀ ਮੱਚਦੀ ਅੱਗ ਹੈ ਨਾ, ਇਹ ਸਾਡੇ ਘਰਾਂ ਨੂੰ ਇਹਦਾ ਸੇਕ ਆਉਣਾ ਹੀ ਆਉਣਾ।
ਜੀ ਜੀ ਬਿਲਕੁਲ ਬਿਲਕੁਲ। ਨਸ਼ੇ ਦੇ ਮੁੱਦੇ ਤੇ ਅਸੀਂ ਵੀ ਆਪਦੇ ਦੱਸ ਦਈਏ ਵੀ ਅਸੀਂ ਅਸੀਂ ਆਪਦਾ ਰੱਖਦੇ ਹਾਂ ਵੀ ਨਸ਼ਾ ਜਿਹੜਾ ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਜਦੋਂ ਨਸ਼ੇ ਦਾ ਰੌਲਾ, ਪਰ ਹਕੀਕੀ ਰੂਪ ਦੇ ਵਿੱਚ ਵੀ ਉਹ ਕਰਨ। ਮਾਲਾ ਸਾਹਿਬ ਵੱਲੋਂ ਵੀਡੀਓ ਹਜੇ ਤੱਕ ਨਹੀਂ ਸਾਡੇ ਤੱਕ ਪਹੁੰਚੀ। ਮਾਲਾ ਸਾਹਿਬ ਨਹੀਂ ਪਹੁੰਚੀ ਨਾ ਵੀਡੀਓ ਹਜੇ ਤੱਕ?
ਇੱਕ ਮਿੰਟ ਵੇਟ ਕਰੋ।
ਉਹ ਚਲੋ ਜਦੋਂ ਤੱਕ ਵੀਡੀਓ ਆਉਂਦੀ ਆ ਉਹਨਾਂ ਚਿਰ ਗੰਦਾਰਾ ਸਾਹਿਬ ਸਾਡੇ ਨਾਲ। ਗੰਦਾਰਾ ਸਾਹਿਬ, ਕਿਤੇ ਨਾ ਕਿਤੇ ਤੁਸੀਂ ਤਿੰਨੇ ਪਾਰਟੀਆਂ ਇੱਕ ਟਹਿਰੇ 'ਚ ਖੜੀਆਂ ਨਜ਼ਰ ਆ ਰਹੀਆਂ ਹਜੇ ਤੱਕ, ਕਿਉਂਕਿ ਜਿੰਨਾ ਚਿਰ ਕੁਛ ਗੱਲ ਕਲੀਅਰ ਨਹੀਂ ਹੁੰਦਾ ਕਿਹੜੀ ਧਿਰ ਨਾਲ, ਕਿਉਂਕਿ ਚਿੱਟਾ ਇੱਕ ਬੰਦੇ ਤੋਂ ਫੜਿਆ ਗਿਆ ਉਹ ਅਲੱਗ ਅਲੱਗ ਮੈਟਰ ਬਣ ਕੇ ਰਹਿ ਗਿਆ।
ਜਗਤਾਰ ਜੀ, ਅਸੀਂ ਤਾਂ ਕਿਸੇ ਪਾਸੋਂ ਕਟਹਿਰੇ 'ਚ ਨਹੀਂ ਖੜੇ, ਅਸੀਂ ਤਾਂ ਪਹਿਲਾਂ ਵੀ ਨਸ਼ਾ ਤਸਕਰ ਫੜੇ ਨੇ। ਸੁਖਾਨੰਦ ਤੋਂ ਪਹਿਲਾਂ ਇੱਕ ਹਾਈ ਪ੍ਰੋਫਾਈਲ ਥਾਰ ਗੱਡੀ ਥਾਣੇ ਦੇ ਵਿੱਚ ਖੜ ਕੇ ਗੱਲ ਰਹੀ ਹੈ, ਠੀਕ ਹੈ, ਦੋ ਪਰਚੇ ਉੱਤੇ ਵਾਰੀ ਵਾਰੀ ਪਏ ਨੇ, ਪਹਿਲਾਂ ਬਾਘੇ ਪੁਰਾਣੇ ਥਾਣੇ 'ਚ ਫੜਿਆ ਗਿਆ, ਫਿਰ ਸਮਾਲਸਰ ਥਾਣੇ ਦੇ ਵਿੱਚ ਫੜਿਆ ਗਿਆ।
ਇੱਕ ਥਾਰ ਇੱਕ ਆਡੀ, ਬਿਲਕੁਲ ਜੀ
ਅਸੀਂ ਤਾਂ ਨਸ਼ੇ ਵਾਲੇ ਪਾਸੋਂ ਕੋਈ ਕਸਰ ਹੀ ਨਹੀਂ ਛੱਡੀਆਂ।
ਜੀ
ਅਸੀਂ ਕਟਹਿਰੇ 'ਚ ਕਿਹੜੇ ਗੱਲੋਂ ਹੋ ਗਏ?
ਜੀ
ਅਸੀਂ ਤਾਂ ਡਟ ਕੇ ਕਾਰਵਾਈ ਕਰ ਰਹੇ ਹਾਂ, ਅਸੀਂ ਕਿਸੇ ਦਾ ਸਾਥ ਨਹੀਂ ਦੇ ਰਹੇ। ਨਹੀਂ ਅੱਜ ਤੱਕ ਆਪਾਂ ਅਕਸਰ ਦੇਖਣ 'ਚ ਮਿਲਿਆ ਕਿ ਜਿਹੜਾ ਵੀ ਕੋਈ ਮੌਕੇ ਦਾ ਐਮਐਲਏ ਹੋਵੇ, ਉਹਦੇ ਪਿੰਡ ਦਾ ਬੰਦਾ ਜੇ ਤਾਂ ਵਿਰੋਧੀ ਹੈ ਤਾਂ ਮਰਿਆ ਜਾਂਦਾ ਸੀ, ਨਹੀਂ ਬਚ ਜਾਂਦਾ ਸੀ।
ਜੀ
ਅਸੀਂ ਉਹਦੇ ਵਿੱਚ ਨਾ ਆਪਣਾ ਦੇਖਦੇ ਹਾਂ ਨਾ ਬਗਾਨਾ ਦੇਖਦੇ ਹਾਂ, ਅਸੀਂ ਤਾਂ ਸਾਰਿਆਂ ਤੇ ਕਾਰਵਾਈ ਕਰ ਰਹੇ ਹਾਂ। ਅਸੀਂ ਇਸ ਗੱਲ 'ਚ ਕਿਹੜੀ ਗੱਲ 'ਚ ਕਟਹਿਰੇ 'ਚ ਆ ਗਏ ਜੀ?
ਜੀ ਜੀ ਜੀ
ਮਤਲਬ ਸਾਡੇ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਲੀਅਰ ਏਜੰਡਾ ਲੈ ਕੇ ਚੱਲੇ ਨੇ ਕਿ ਨਸ਼ੇ ਦਾ ਅਸੀਂ ਸਾਥ ਨਾ ਕਦੇ ਦਿੱਤਾ ਨਾ ਕਦੇ ਦੇਵਾਂਗੇ।
ਜੀ
ਇਹ ਜਿਹੜਾ ਕੋਡ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸਾਨੂੰ ਸਭ ਨੂੰ ਪਤਾ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਦੇ ਸੰਨ ਸਾਡੇ ਪੰਜਾਬ 'ਚ ਚਿੱਟਾ ਆਇਆ, ਉਦੋਂ ਪਹਿਲਾਂ ਚਿੱਟੇ ਦਾ ਕੋਈ ਨਾਂ ਨਹੀਂ ਸੀ ਲੈਂਦਾ, ਠੀਕ ਹੈ।
ਜੀ ਜੀ
ਹੁਣ ਜੇ ਕੋਈ ਕਾਰਵਾਈਆਂ ਹੋਣ ਲੱਗਦੀਆਂ, ਜੇ ਤਾਂ ਛੋਟੇ ਫੜਦੇ ਆ ਤਾਂ ਉਦੋਂ ਕਹਿ ਦਿੰਦੇ ਵੱਡੇ ਮਗਰਮੱਛ ਨਹੀਂ ਫੜਦੇ, ਜੇ ਵੱਡੇ ਮਗਰਮੱਛ ਫੜਦੇ ਆ ਤਾਂ ਫਿਰ ਕਹਿੰਦੇ ਪੋਲੀਟੀਕਲ ਵੈਂਡੇਟਾ, ਠੀਕ ਹੈ।
ਜੀ
ਪੋਲੀਟੀਕਲ ਵੈਂਡੇਟਾ ਉਹਦਾ ਹੁੰਦਾ ਕਿ ਬੰਦਾ ਬੜਾ ਸਟਰੋਂਗ ਆ, ਉਹ ਜਿੱਤ ਰਹੇ ਨੇ, ਉਹਨੂੰ ਆਪਾਂ ਖਤਮ ਕਰੀਏ। ਅੱਠ ਅੱਠ ਹਜ਼ਾਰ ਤਾਂ ਵੋਟ ਪੈ ਰਹੀ ਹੈ ਇੱਕ ਹਲਕੇ ਚੋਂ, ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ ਕੰਟੀਨਿਊਸਲੀ, ਇੱਕ ਵਿਧਾਨ ਸਭਾ ਦੀ ਸੀਟ ਰਹਿ ਗਈ ਇਹਨਾਂ ਕੋਲ, ਠੀਕ ਹੈ।
ਜੀ ਜੀ
ਇਹਦੇ ਚ ਪੋਲੀਟੀਕਲ ਵੈਂਡੇਟਾ ਕਿਹੜਾ ਆ ਗਿਆ ਜੀ?
ਜੀ
ਇਹ ਤਾਂ ਟੈਕਨੀਕਲੀ ਦੇਖਿਆ ਜਾਵੇ ਤਾਂ ਇਹਨਾਂ ਨੂੰ ਪੋਲੀਟੀਕਲ ਬੈਨੀਫਿਟ ਭਾਵੇਂ ਹੋ ਜੇ, ਇਸ ਚੀਜ਼ ਦਾ ਨੁਕਸਾਨ ਨਹੀਂ ਹੁੰਦਾ, ਠੀਕ ਹੈ।
ਜੀ
ਪਰ ਰੌਲਾ ਇਹ ਵੀ ਅਸੀਂ ਰਾਜਨੀਤਿਕ ਪੱਖਪਾਤ ਨੂੰ ਪਾਸੇ ਰੱਖ ਕੇ, ਰਾਜਨੀਤਿਕ ਮਫਾਦਾਂ ਨੂੰ ਪਾਸੇ ਰੱਖ ਕੇ ਜਿਹੜਾ ਬੰਦਾ ਗਲਤ ਕਰ ਰਿਹਾ ਉਹ ਤੇ ਕਾਰਵਾਈ ਕਰ ਰਹੇ ਹਾਂ।
ਜੀ
ਸਾਡੇ ਖੁਦ ਦੇ ਐਮਐਲਏ ਅਰੈਸਟ ਹੋਏ ਨੇ, ਸਾਡੇ ਖੁਦ ਦੇ ਮੰਤਰੀ ਮੰਤਰੀ ਪਦ ਤੋਂ ਲਹਿ ਗਏ ਨੇ।
ਜੀ
ਅਸੀਂ ਆ ਪਿਛਲੇ ਹਫਤੇ ਵੀ ਸਾਡਾ ਇੱਕ ਆਪਦਾ ਐਮਐਲਏ ਜਿਹੜਾ ਜਲੰਧਰ ਦੇ ਉੱਤੇ ਅਰੈਸਟ ਕੀਤਾ ਹੋਇਆ ਵਿਜੀਲੈਂਸ ਨੇ, ਮਤਲਬ ਇਹ ਜਿਹੜਾ ਛਾਣਨਾ ਵਿਜੀਲੈਂਸ ਦਾ ਜਿਹੜਾ ਚੱਲ ਰਿਹਾ ਨਾ, ਇਹ ਸਾਰਿਆਂ ਲਈ ਇੱਕੋ ਜਿਹਾ ਚੱਲ ਰਿਹਾ।
ਜੀ
ਇਹਦੇ ਵਿੱਚ ਕਿਸੇ ਨੂੰ ਵੀ ਕੁਝ ਰਿਆਇਤ ਨਹੀਂ ਮਿਲ ਰਹੀ।
ਜੀ
ਮਤਲਬ ਇਹਨੂੰ ਅਸੀਂ ਪੋਲੀਟੀਕਲ ਵੈਂਡੇਟਾ ਦਾ ਨਹੀਂ ਨਾਂ ਦੇ ਸਕਦੇ।
ਜੀ ਜੀ ਪਹਿਲਾਂ ਆਪਾਂ ਵੀਡੀਓ ਪਹਿਲਾਂ ਪਹਿਲਾਂ ਜਿਹੜੀ ਮਾਹਲਾ ਸਾਹਿਬ ਨੇ ਵੀਡੀਓ ਭੇਜੀ ਆ, ਉਹ ਵੀਡੀਓ ਸਕਰੀਨ ਤੇ ਵੇਖ ਲਈਏ ਆਪਾਂ। ਉਸ ਤੋਂ ਬਾਅਦ ਆਪਾਂ ਜਿਹੜਾ ਮਜੀਠੀਆ ਸੰਬੰਧੀ ਸਵਾਲ ਕੀਤਾ ਤੁਸੀਂ, ਉਹ ਵੀ ਆਪਾਂ ਜਵਾਬ ਜ਼ਰੂਰ ਲੈਣਾ, ਉਸ ਤੋਂ ਬਾਅਦ ਆਪਾਂ ਐਂਡ ਕਰਾਂਗੇ ਜੀ। ਸਕਰੀਨ ਤੇ ਵੀਡੀਓ ਪਲੇ ਕਰੋ।
ਅੰਮ੍ਰਿਤਪਾਲ ਉਹਨਾਂ ਨਹੀਂ ਪਾਉਂਦੇ ਵੋਟ।
ਅੰਮ੍ਰਿਤਪਾਲ ਨੂੰ ਪਾਈ ਵੋਟ।
ਅੰਮ੍ਰਿਤਪਾਲ ਉਹਨਾਂ ਨਹੀਂ ਪਾਉਂਦੇ ਵੋਟ।
ਅੰਮ੍ਰਿਤਪਾਲ ਨੂੰ ਪਾਈ ਵੋਟ।
ਅੰਮ੍ਰਿਤਪਾਲ ਉਹਨਾਂ ਨਹੀਂ ਪਾਉਂਦੇ ਵੋਟ।
ਅੰਮ੍ਰਿਤਪਾਲ ਨੂੰ ਪਾਈ ਵੋਟ।
ਅੰਮ੍ਰਿਤਪਾਲ ਉਹਨਾਂ ਨਹੀਂ ਪਾਉਂਦੇ ਵੋਟ।
ਅੰਮ੍ਰਿਤਪਾਲ ਨੂੰ ਪਾਈ ਵੋਟ।
ਜਿਹੜੀ ਇਹ ਵੀਡੀਓ ਆ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇਗੇ, ਕਿਉਂਕਿ ਵੀਡੀਓ 'ਚ ਕੌਣ ਆ ਇਹ 'ਚ, ਠੀਕ ਆ, ਸਮਾਂ ਅਸੀਂ ਜ਼ਰੂਰ ਕੱਢਾਂਗੇ, ਘੋਖ ਕਰਾਂਗੇ, ਪੁੱਛਾਂਗੇ ਜਾ ਕੇ ਵੀ ਇਹ ਵੀਡੀਓ ਕੌਣ ਆ, ਵੀਡੀਓ 'ਚ ਉਹਦਾ ਮਾਂ ਪਿਓ ਆ ਜਾਂ ਕੌਣ ਆ, ਇਹ ਅਸੀਂ ਇਹ ਰੱਖਦੇ ਹਾਂ ਸਾਈਡ ਤੇ। ਮੈਂ ਇਸ ਟਾਈਮ ਜੱਜ ਨਹੀਂ ਮੈਂ ਕਰ ਸਕਦਾ ਇਸ ਚੀਜ਼ ਨੂੰ ਵੀ ਵੀਡੀਓ ਕੌਣ ਆ। ਮਾਹਲਾ ਸਾਹਿਬ, ਚਲੋ ਇਹ ਤੇ ਘੋਖ ਦਾ ਵਿਸ਼ਾ ਰਹਿ ਗਿਆ, ਜ਼ਰੂਰ ਇਹ ਤੇ ਕੱਢਾਂਗੇ ਅਸੀਂ ਵੀ ਕਿਹਦੇ ਨਾਲ ਸੰਬੰਧ ਰੱਖਦਾ, ਕਿਹਦੀ ਸ਼ਹਿ ਚਿੱਟਾ ਵਿੱਚ। ਅਕਸਰ ਲਗਭਗ ਜੇ ਆਪਾਂ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ, ਤਿੰਨ ਸਾਢੇ ਤਿੰਨ ਸਾਲ ਕੋਈ ਸਰਕਾਰ ਆਈ ਨੂੰ ਕਿਸੇ ਦੀ ਸ਼ਹਿ ਚਿੱਟਾ ਵੇਚਿਆ ਨਾ ਉਸਨੇ, ਸ਼ਾਇਦ ਤਾਂ ਕਿਸੇ ਦੀ ਹੋਊਗੀ ਨਾ, ਕਿਹਦੀ ਸ਼ਹਿ ਹੋਊਗੀ, ਗੱਲਬਾਤ ਜ਼ਰੂਰ ਕਰਾਂਗੇ। ਮਜੀਠੀਆ ਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਆ? ਮਜੀਠੀਆ ਦੇ ਉੱਤੇ ਐਲੀਗੇਸ਼ਨ ਲਾਇਆ, ਉਹ ਕਹਿੰਦੇ ਜਦੋਂ ਅਸੀਂ ਵੱਡੇ ਮਗਰਮੱਛ ਫੜਦੇ ਹਾਂ ਉਦੋਂ ਕਹਿੰਦੇ ਲੋਕੀ ਕਹਿੰਦੇ ਛੋਟਿਆਂ ਤੇ ਕਾਰਵਾਈ ਨਹੀਂ ਹੁੰਦੀ, ਜਦੋਂ ਛੋਟਿਆਂ ਤੇ ਕਾਰਵਾਈ ਕਰਦੇ ਹਾਂ ਕਹਿੰਦੇ ਵੱਡਿਆਂ ਤੇ ਕਿਉਂ ਕੀਤੀ ਹੈ ਕਾਰਵਾਈ। ਮਾਹਲਾ ਸਾਹਿਬ, ਆਖਰੀ ਰਿਐਕਸ਼ਨ, ਉਸ ਤੋਂ ਬਾਅਦ ਸਮਾਪਤੀ।
ਮਜੀਠੀਆ ਸਾਹਿਬ ਵਾਲੇ ਕੇਸ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਬੜੀ ਹਾਸੋਹੀਣੀ ਸਥਿਤੀ ਹੋ ਚੁੱਕੀ ਆ।
ਜੀ।
ਕੇਸ ਤਾਂ ਕਹਿੰਦੇ ਨੇ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਬਣਾਇਆ ਸੀ ਤੇ ਉਹਨੂੰ ਇਵੈਂਟ ਬਣਾ ਕੇ ਪ੍ਰਚਾਰਿਆ ਇਸ ਤਰ੍ਹਾਂ ਜਾ ਰਿਹਾ ਕਿ ਜਿਵੇਂ ਕੋਈ ਨਸ਼ੇ ਦਾ ਸੌਦਾਗਰ ਫੜ ਲਿਆ ਹੁੰਦਾ, ਕਿਉਂਕਿ ਪਹਿਲਾਂ ਵੀ ਹਾਈ ਕੋਰਟ ਦੇ ਵਿੱਚੋਂ, ਸੁਪਰੀਮ ਕੋਰਟ ਦੇ ਵਿੱਚੋਂ ਮੂੰਹ ਦੀ ਖਾਣੀ ਪਈ ਸੀ ਆਮ ਆਦਮੀ ਪਾਰਟੀ ਨੂੰ।
ਜੀ, ਜੀ
ਇਹਨਾਂ ਦੇ ਸੁਪਰੀਮੋ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮਾਫੀ ਮੰਗ ਕੇ ਖਹਿੜਾ ਛਡਾਉਣਾ ਪਿਆ ਸੀ।
ਜੀ ਜੀ ਜੀ
ਉਸ ਕੇਸ ਦੇ ਵਿੱਚ ਤਾਂ ਕੁਝ ਨਿਕਲਿਆ ਨਹੀਂ। ਜਿਹੜੀ ਆਧਾਰ ਦੇ ਉੱਤੇ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਹੈ, ਸੁਪਰੀਮ ਕੋਰਟ ਨੇ ਉਹਨੂੰ ਖਾਰਜ ਕੀਤਾ ਹੋਇਆ। ਇਹ ਸਿਰਫ ਤੇ ਸਿਰਫ ਇੱਕ ਇਵੈਂਟ ਬਣਾਉਣ ਦੀ ਖਾਤਰ ਕਿ ਚਲੋ ਦੋ ਚਾਰ ਮਹੀਨੇ ਲੋਕ ਕਿਸੇ ਕੰਮ ਲੱਗਣਗੇ, ਲੋਕਾਂ ਨੂੰ ਕੋਈ ਚੀਜ਼ ਪਰੋਸੀ ਜਾਵੇ, ਕਿਉਂਕਿ ਇਹਨਾਂ ਨੇ ਬੜੀਆਂ ਵੱਡੀਆਂ ਧਾਂਦਲੀ ਨਾਲ ਜੋ ਪਿੱਛੇ ਚੋਣਾਂ ਹੋਈਆਂ ਉਹ ਜਿੱਤੀਆਂ ਨੇ, ਉਹ ਲੋਕ ਇਹਨਾਂ ਨੂੰ ਸਵਾਲ ਕਰ ਰਹੇ ਸੀਗੇ ਸੋਸ਼ਲ ਮੀਡੀਆ ਤੇ ਜਾਂ ਆਮ ਜਿੱਥੇ ਕਿਤੇ ਜਾਂਦੇ ਸੀ ਇਹ, ਕਿਉਂਕਿ ਹਰ ਕਿਸੇ ਨੇ ਦੇਖਿਆ ਜਦੋਂ ਵੀ ਕਿਤੇ ਆਮ ਆਦਮੀ ਪਾਰਟੀ ਘਿਰਦੀ ਹੈ ਕਿਸੇ ਕੰਮ ਦੇ ਵਿੱਚ ਤਾਂ ਇਹ ਕੋਈ ਨਾ ਕੋਈ ਜ਼ਰੂਰ ਇਹੋ ਜਿਹੀ ਚੀਜ਼ ਕਾ ਵਿਰੋਧੀ ਪਾਰਟੀਆਂ ਦੇ ਉੱਤੇ ਸੁੱਟਣ ਦੀ ਕੋਸ਼ਿਸ਼ ਕਰਦੇ ਨੇ ਜਿਹਦੇ ਨਾਲ ਇਹ ਲੋਕਾਂ ਦਾ ਧਿਆਨ ਭਟਕਾ ਸਕਣ।
ਜੀ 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 ਜੀ
ਸਿਰਫ ਤੇ ਸਿਰਫ ਜਗਤਾਰ ਜੀ, ਅੱਜ ਤੁਹਾਡੇ ਚੈਨਲ ਦੇ ਉੱਤੇ ਔਨ ਰਿਕਾਰਡ ਕਹਿ ਰਿਹਾ, ਇਸ ਕੇਸ ਦੇ ਵਿੱਚੋਂ ਜੇ ਪੰਜ ਰੁਪਏ ਵੀ, ਇਹ ਪਹਿਲੀ ਗੱਲ ਤਾਂ ਇਹ ਕਹਿ ਰਹੇ ਆ ਕਿ ਨਸ਼ੇ ਦਾ ਕੇਸ ਆ, ਪਰ ਹੈਗਾ ਉਹ ਆਮਦਨ ਤੋਂ ਵੱਧ ਜਾਇਦਾਦ ਦਾ, ਉਹਦੇ ਵਿੱਚ ਵੀ ਪੰਜ ਸੌ ਚਾਲੀ ਕਰੋੜ ਲੋਕਾਂ 'ਚ ਪ੍ਰਚਾਰਿਆ ਜਾ ਰਿਹਾ, ਪਰ ਜੋ ਐਫ ਆਈ ਆਰ ਦਰਜ ਕੀਤੀ ਉਹ 'ਚ ਸਿਰਫ ਸੰਤਾਲੀ ਲੱਖ ਰੁਪਏ ਦੀ ਗੱਲ ਕੀਤੀ ਆ।
ਜੀ ਜੀ। ਜੀ। ਜੀ।
ਤੁਸੀਂ ਸੰਤਾਲੀ ਲੱਖ ਰੁਪਈਆ ਵੀ ਛੱਡੋ, ਜੇ ਪੰਜ ਰੁਪਏ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਮਜੀਠੀਆ ਸਾਹਿਬ ਦੇ ਖਿਲਾਫ ਪੇਸ਼ ਕਰ ਸਕੀ ਤਾਂ ਫਿਰ ਆਪਾਂ ਇਸ ਤੇ ਗੱਲ ਕਰਾਂਗੇ।
ਜੀ। ਜੀ।
ਇਹ ਸਿਰਫ ਤੇ ਸਿਰਫ ਇੱਕ ਝੂਠੇ ਜੁਮਲੇਬਾਜ਼ੀਆਂ ਖੇਡ ਕੇ ਲੋਕਾਂ ਦਾ ਮਨੋਰੰਜਨ ਕਰਨ ਲਈ ਸਿਰਫ ਤੇ ਸਿਰਫ ਇਹ ਗੱਲਾਂ ਹੋ ਰਹੀਆਂ, ਹੋਰ ਇਹਦੇ ਵਿੱਚ ਕੁਝ ਨਹੀਂ ਕੱਢਣ ਪਾਉਣ।
ਜੀ ਗੰਧਾਰਾ ਸਾਹਿਬ, ਆਖਰੀ ਰਿਐਕਸ਼ਨ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਮੈਂ ਐਫ ਆਈ ਆਰ ਪਰਸਨਲੀ ਪੜ੍ਹੀ ਨਹੀਂ। ਐਫ ਆਈ ਆਰ ਦਾ ਮਤਲਬ ਹੁੰਦਾ ਮੁੱਢਲੀ ਜਾਣਕਾਰੀ, ਫਸਟ ਇਨਫੋਰਮੇਸ਼ਨ ਰਿਪੋਰਟ।
ਜੀ।
ਉਸ ਤੋਂ ਬਾਅਦ ਰੇਡ ਹੋਈ, ਰੇਡ ਦੇ ਵਿੱਚ ਜਿਹੜੇ ਅਮਾਉਂਟ ਦਾ ਉਹ ਜਵਾਬ ਨਹੀਂ ਦੇ ਸਕੇ, ਉਹ ਸੀਗੀ ਪੰਜ ਸੌ ਚਾਲੀ ਕਰੋੜ।
ਜੀ।
ਉਹਦੇ ਵਿੱਚ ਸਾਰਾ ਕੁਝ A to Z ਹੈ, ਉਹ ਐਡ ਔਨ ਸਾਰਾ ਹੋਊਗਾ ਜਦੋਂ ਐਕਚੁਅਲ ਦੇ ਵਿੱਚ ਜਿਹੜੀ ਕੇਸ ਦਾ ਸਿਨਾਰੀਓ ਅਸੀਂ ਐਫ ਆਈ ਆਰ ਤੋਂ ਨਹੀਂ ਬਣਾ ਸਕਦੇ ਹੁੰਦੇ।
ਜੀ।
ਕੇਸ ਦਾ ਜਿਹੜਾ ਐਕਚੁਅਲ ਸਿਨਾਰੀਓ ਹੁੰਦਾ ਉਹ ਜਿਹੜਾ ਹੁੰਦਾ ਚਲਾਨ ਤੋਂ ਹੁੰਦਾ।
ਜੀ।
ਜਦੋਂ ਉਹਦਾ ਚਲਾਨ ਪੇਸ਼ ਹੋਊਗਾ, ਰਿਮਾਂਡ ਤੋਂ ਬਾਅਦ ਵਿਦ ਐਵੀਡੈਂਸ ਚਲਾਨ ਪੇਸ਼ ਹੋਊਗਾ, ਉਹਦੇ ਵਿੱਚ ਸਾਰੇ ਤੱਤ ਸਾਹਮਣੇ ਆ ਜਾਣਗੇ, ਜੋ ਵੀ ਸੱਚ ਹੈ, ਠੀਕ ਹੈ, ਜੋ ਝੂਠ ਆ ਉਹ ਪਾਸੇ ਰਹਿ ਜਾਊਗਾ, ਜੋ ਸੱਚ ਆ ਸਾਹਮਣੇ ਆ ਜਾਊਗਾ, ਉਹ ਚਲਾਨ ਨੇ ਪੇਸ਼ ਕਰਨਾ, ਠੀਕ ਹੈ ਜੀ।
ਜੀ। ਜੀ।
ਬਾਕੀ ਰਹੀ ਗੱਲ ਆ ਵੀਡੀਓ ਦੀ, ਇਹ ਵੀਡੀਓ ਮਤਲਬ ਇੱਕ ਕਾਂਗਰਸ ਦਾ ਵਰਕਰ ਬਣਾ ਰਿਹਾ, ਪਿੰਡ ਦੇ ਅਕਾਲੀ ਦਲ ਦੇ ਬੰਦੇ ਸਫਾਈ ਵੀ ਨਹੀਂ ਦੇ ਰਹੇ, ਇੱਕ ਕਾਂਗਰਸੀ ਵਰਕਰ ਦੀ ਬਣਾਈ ਹੋਈ ਵੀਡੀਓ ਚੱਲ ਰਹੀ ਹੈ।
ਜੀ। ਜੀ। ਜੀ।
ਉਹ ਸਭ ਨੂੰ ਪਤਾ ਕੌਣ ਹੈ, ਤੁਸੀਂ ਵੀ ਜਾਣਦੇ ਹੋ ਜਗਤਾਰ ਜੀ।
ਜੀ ਜੀ ਬਾਕੀ ਜਦੋਂ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਚਲਾਨ ਪੇਸ਼ ਹੁੰਦਾ ਜਾਂ ਕਦੋਂ ਨਿਕਲ ਕੇ ਸਾਹਮਣੇ, ਦੁਬਾਰਾ ਆਪਾਂ ਗੰਧਾਰਾ ਸਾਹਿਬ ਨੂੰ ਤੇ ਮਸ਼ੀਰੀ ਸਿੰਘ ਮਾਹਲਾ ਨੂੰ ਦੁਬਾਰਾ ਇਸੇ ਬਹਿਸ 'ਚ ਦੁਬਾਰਾ ਲੈ ਕੇ ਆਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡੀ ਬਹਿਸ ਦਾ ਵਿਸ਼ਾ ਕਿਵੇਂ ਲੱਗਿਆ, ਤੁਹਾਨੂੰ ਸਾਡੀਆਂ ਖਬਰਾਂ, ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਖਬਰ ਆ, ਤੁਹਾਡੇ ਤੱਕ ਕੋਈ ਸਮੱਸਿਆ ਆਉਂਦੀ ਆ, ਤੁਸੀਂ ਸਾਨੂੰ ਗੰਦ ਗੁਰਪ੍ਰੀਤ ਗੰਧਾਰੇ ਵਾਂਗੂ ਟੈਗ ਜ਼ਰੂਰ ਕਰਕੇ ਭੇਜਿਆ ਕਰੋ ਤਾਂ ਕਿ ਅਸੀਂ ਉਹ ਖਬਰ ਨੂੰ ਸਟੀਕ ਤਰੀਕੇ ਨਾਲ ਚਲਾ ਸਕੀਏ। ਬਹੁਤ ਬਹੁਤ ਧੰਨਵਾਦ। ਸਾਡੇ channel like, comment, share follow ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ।
ਧੰਨਵਾਦ ਜੀ ਜਗਤਾਰ ਵੀਰੇ, ਬਹੁਤ ਬਹੁਤ।
ਗੰਧਾਰਾ ਸਾਹਿਬ ਧੰਨਵਾਦ, ਮਾਹਲਾ ਸਾਹਿਬ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਧੰਨਵਾਦ।